ਸਾਥੀਓ, ਅੱਜ Punjabi ਹੈ, ਠੀਕ ਹੈ, ਕਰੀਏ। ਸਾਥੀਓ, ਅੱਜ ਇੱਕੀ ਫਰਵਰੀ ਹੈ, maa boli diwas ਹੈ ਔਰ Punjabi ਸੇਵਾ ਸੁਸਾਇਟੀ ਵੱਲੋਂ ਜਿਹੜਾ ਇੱਥੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਆਯੋਜਿਤ ਕੀਤਾ ਗਿਆ Punjabi ਮਾਂ ਬੋਲੀ ਨੂੰ ਮਾਂ ਬੋਲੀ ਦੇ ਲਈ, Punjabi ਮਾਂ ਬੋਲੀ ਦੇ ਪ੍ਰਚਾਰ ਲਈ, ਤਾਂ ਜੋ Punjabi ਮਾਂ ਬੋਲੀ ਘਰ ਘਰ ਤੱਕ ਪਹੁੰਚ ਸਕੇ। Punjabi ਮਾਂ ਬੋਲੀ ਸਾਡੇ ਪਹਿਚਾਣ ਦਾ ਆਧਾਰ ਹੈ। Punjabi ਮਾਂ ਬੋਲੀ ਹੀ ਕਰਕੇ ਸਾਡੀ ਹੋਂਦ ਹੈ। ਔਰ Punjabi ਮਾਂ ਬੋਲੀ ਕਰਕੇ ਸਾਡੀ ਹੋਂਦ ਕਿਉਂ ਹੈ? ਜੇ ਅਸੀਂ ਇਸ ਗੱਲ ਨੂੰ, ਸਵਾਲ ਨੂੰ ਪੁੱਟ ਅਪ ਕਰਦੇ ਹਾਂ, ਸਵਾਲ ਅੱਗੇ ਰੱਖਦੇ ਹਾਂ, ਤਾਂ ਇਹ ਗੱਲ ਜ਼ਰੂਰ ਕਹਿਣੀ ਬਣਦੀ ਹੈ ਕਿ ਜਿਹੜੇ ਲੋਕ ਓਪਰੀਆਂ ਥਾਵਾਂ ਤੇ ਬੈਠੇ ਆ, ਜਿਹੜੇ ਲੋਕ ਪ੍ਰਦੇਸ਼ ਵਿੱਚ ਆ, ਉਹ ਕਈ ਵੇਲੇ ਇੰਡੀਆ ਕਾਲ ਕਰ ਲੈਂਦੇ ਆ ਔਰ ਘੰਟਾ ਘੰਟਾ ਗੱਲ ਕਰਦੇ ਰਹਿੰਦੇ। ਅਸੀਂ ਕਈ ਵੇਲੇ ਇਹ ਸੋਚਦੇ ਕਿ ਸ਼ਾਇਦ ਉਹ ਵਿਹਲੇ ਆ ਤਾਂ ਫੋਨ ਲਾ ਲਿਆ, ਗੱਡੀ ਲੈ ਕੇ, ਮਤਲਬ ਟਰੱਕ ਲੈ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਰਹੇ ਆ, ਸਫ਼ਰ ਲੰਬਾ ਆ ਤਾਂ ਕਾਲ ਕਰ ਰਿਹਾ। ਪਰ ਨਹੀਂ, ਜੋ ਸਵਾਦ ਆਪਣੀ ਮਾਂ ਬੋਲੀ 'ਚ ਗੱਲ ਕਰਕੇ ਆਉਂਦਾ, ਜੋ ਸਰੂਰ ਆਪਣੀ ਮਾਂ ਬੋਲੀ 'ਚ ਗੱਲ ਕਰਕੇ ਆਉਂਦਾ, ਉਹ ਸ਼ਾਇਦ ਕਿਸੇ ਹੋਰ ਭਾਸ਼ਾ 'ਚ ਨਹੀਂ ਆਉਂਦਾ। ਮਾਂ ਬੋਲੀ ਬਹੁਤ ਜ਼ਰੂਰੀ ਹੈ ਕਿਉਂਕਿ ਇਨਸਾਨ ਦਾ ਜੋ ਬੌਧਿਕ ਵਿਕਾਸ ਹੁੰਦਾ, ਜੋ ਬੁੱਧੀ ਦਾ ਵਿਕਾਸ ਹੁੰਦਾ, ਉਹ ਮਾਂ ਬੋਲੀ 'ਚ ਹੁੰਦਾ। ਔਰ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਮਾਂ ਬੋਲੀ ਇਕੱਲੀ ਮਾਂ ਨਹੀਂ ਬੋਲਦੀ, ਪਿਓ ਵੀ ਬੋਲਦਾ, ਭਰਾ ਵੀ ਬੋਲਦਾ, ਭੈਣ ਵੀ ਬੋਲਦੀ ਹੈ, ਚਾਚੇ ਤਾਏ ਵੀ ਬੋਲਦੇ ਆ। ਸਾਡਾ ਆਲਾ ਦੁਆਲਾ, ਸਾਡਾ ਪਰਿਵਾਰ ਸਾਰੇ ਮਾਂ ਬੋਲੀ ਦੇ ਨਾਲ ਜੁੜੇ ਹੋਏ, ਔਰ ਮਾਂ ਬੋਲੀ ਕਰਕੇ ਸਾਡੀਆਂ ਸਾਂਝ ਵੀ ਕਈ ਵੇਲੇ ਅਣਜਾਣ ਬੰਦਿਆਂ ਨਾਲ ਪੈ ਜਾਂਦੀਆਂ। ਤਾਂ ਇੱਕ ਇੱਕ ਕਰਕੇ ਅੱਜ ਜਿੰਨੇ ਵੀ ਇੱਥੇ ਭਰਾ ਬਜ਼ੁਰਗ ਇਕੱਠੇ ਹੋਏ ਆ, ਆਪਾਂ ਸਾਰਿਆਂ ਨੇ ਮਾਂ ਬੋਲੀ ਦੇ ਲਈ ਥੋੜ੍ਹੀ ਥੋੜ੍ਹੀ ਸਾਂਝ ਪਾ ਲੈਣੀ। ਸਭ ਤੋਂ ਪਹਿਲਾਂ ਵਰਿੰਦਰ ਜੀ, ਮਾਂ ਬੋਲੀ ਸਾਡੀ ਪਹਿਚਾਣ ਦਾ ਆਧਾਰ ਹੈ।
ਜੀ ਭਾਜੀ।
ਮਾਂ ਬੋਲੀ ਬਿਨਾਂ ਜ਼ਿੰਦਗੀ ਸੱਖਣੀ ਹੈ ਔਰ ਮਾਂ ਬੋਲੀ ਹੈ ਇਸੇ ਕਰਕੇ ਦੁਨੀਆ ਸੋਹਣੀ ਲੱਗਦੀ ਹੈ। ਤੇ ਤੁਹਾਡੇ ਕੀ ਵਿਚਾਰ ਹਨ?
ਬਿਲਕੁਲ ਭਾਜੀ, ਮਾਂ ਬੋਲੀ ਜਿਹੜੀ ਮਾਂ ਨੇ ਦਿੱਤੀ ਸੀ, ਹੈ ਨਾ, ਜਿਹਦੇ ਨਾਲ ਮੈਂ ਪਹਿਲੀ ਵਾਰ ਮਾਂ ਬੋਲਣਾ ਸਿੱਖਿਆ, ਹੈ ਨਾ, ਜਿਹਦੇ ਨਾਲ ਮੈਂ ਆਪਣੇ ਜਿਹੜੇ ਜਜ਼ਬਾਤ ਨੇ, ਆਪਣਾ ਜਿਹੜਾ ਪਿਆਰ ਹੈ, ਜਿੰਨੇ ਵੀ ਮੇਰੇ ਲੋਕਾਂ ਨਾਲ ਸਾਂਝ ਹੈ, ਪਿਆਰ ਹੈ, ਅਸੀਂ ਜੋ ਵੀ ਆਪਸ ਵਿੱਚ ਵੰਡ ਸਕਦੇ ਹਾਂ, ਉਹ ਬੋਲੀ ਨਾਲ ਹੀ ਸੰਭਵ ਹੈ। ਔਰ ਜਿਹੜੀ ਮਾਂ ਮੇਰੀ ਨੇ ਦਿੱਤੀ ਮੈਨੂੰ ਪਹਿਲੀ ਵਾਰੀ ਬੋਲਣ ਲਈ, ਉਹ Punjabi ਬੋਲੀ।
ਪਰ ਮਾਂ ਬੋਲੀ ਕਿਹਾ ਜਾਂਦਾ, ਲੇਕਿਨ ਮਾਂ ਬੋਲੀ ਪਿਓ ਵੀ ਬੋਲਦਾ, ਭਰਾ ਵੀ ਬੋਲਦਾ, ਚਾਚੇ ਤਾਏ ਵੀ ਬੋਲਦੇ, ਸਾਰੇ ਬੋਲਦੇ ਆ।
ਹਾਂਜੀ, ਭਾਜੀ, ਹਰੇਕ ਦੀ ਮਾਂ ਨੇ ਉਹਨੂੰ ਜਿਹੜਾ ਪਹਿਲਾ ਸ਼ਬਦ ਸਿਖਾਇਆ, ਉਹ ਮਾਂ ਬੋਲੀ ਦੇ ਰੂਪ ਵਿੱਚ ਆਇਆ, ਹੈ ਨਾ।
ਹਾਂ, ਔਰ ਬੌਧਿਕ ਵਿਕਾਸ ਹੈ ਜਿਹੜਾ,
ਸੋ ਸਭ ਕੁਝ ਆਪਣੀ ਹੀ ਭਾਸ਼ਾ 'ਚ ਸੰਭਵ ਹੁੰਦਾ।
ਹਾਂ,
ਅਦਰ ਅਦਰਵਾਈਜ਼ ਅਸੀਂ ਜਦੋਂ ਵੀ ਸੋਚਦੇ ਹਾਂ ਤਾਂ ਮੋਸਟਲੀ ਸੋਚਦੇ ਅਸੀਂ ਆਪਣੀ ਹੀ ਬੋਲੀ 'ਚ ਹੁੰਦੇ ਹਾਂ, ਆਪਣੀ ਹੀ ਭਾਸ਼ਾ 'ਚ ਹੁੰਦੇ ਹਾਂ।
ਹਾਂ, ਭਾਸ਼ਾ 'ਚ ਠੀਕ ਹੈ।
ਸੋ ਸਾਡੇ ਤੋਂ ਅੱਜ ਕੱਲ੍ਹ ਹੋਇਆ ਕੀ ਹੈ ਵੀ ਸਾਨੂੰ ਭਾਸ਼ਾ ਕੋਈ ਹੋਰ ਖੜੀ ਕਰਕੇ ਸਾਡੇ ਤੋਂ ਕਿੱਤੇ ਦਾ ਗਿਆਨ ਖੋਹ ਲਿਆ ਗਿਆ ਸੀ।
ਹਾਂ,
ਤੇ ਅਗਰ ਸਾਨੂੰ ਸਾਡੀ ਹੀ ਭਾਸ਼ਾ 'ਚੋਂ ਗਿਆਨ ਮਿਲੇ, ਜਿਹੜਾ ਕਿ ਦੁਨੀਆ ਦੇ ਵਿੱਚ ਸਾਰੇ ਹੀ ਸਾਰੇ ਦੇਸ਼ਾਂ ਦੇ ਵਿੱਚ ਅਗਰ ਕਿਤੇ ਵੀ ਚਲੇ ਜਾਓ, ਮੈਂ ਮੈਨੂੰ ਮੌਕਾ ਮਿਲਿਆ ਜਿਵੇਂ ਕਿ ਯੂਰਪ ਘੁੰਮਣ ਦਾ ਜਾਂ ਆਸਟ੍ਰੇਲੀਆ ਘੁੰਮਣ ਦਾ, ਜਾਂ ਮੈਂ ਯੂਰਪ ਦੇ ਜਿੰਨੇ ਵੀ ਦੇਸ਼ਾਂ 'ਚ ਗਿਆ, ਮੈਂ ਦੇਖਿਆ ਉੱਥੇ ਹਰ ਦੇਸ਼ ਦੀ ਆਪਣੀ ਹੀ ਭਾਸ਼ਾ ਹੈ, ਉਹਨਾਂ ਦੇ ਸਾਈਨ ਬੋਰਡ ਵੀ ਆਪਣੇ ਨੇ, ਉਹ ਲੋਕ ਬੋਲਦੇ ਵੀ ਆਪਣੀ ਹੀ ਭਾਸ਼ਾ।
ਬਹਿ ਜਾਓ ਤੁਸੀਂ, ਕੋਈ ਨਹੀਂ, ਆਰਾਮ। ਹਾਂ,
ਤੇ
ਇੱਕ ਤੁਹਾਡੀ ਗੱਲ 'ਚ ਗੱਲ ਸਰ ਮੇਰੇ ਦਿਮਾਗ 'ਚ ਆਈ ਕਿ ਜ਼ਿਹਨ 'ਚ ਆਈ ਗੱਲ, ਨੋਬਲ ਪ੍ਰਾਈਜ਼ ਆਪਾਂ ਦੇਖੀਏ ਜ਼ਿਆਦਾ ਫਰਾਂਸ ਕੋਲ ਹੈ ਤੇ ਉਹ ਆਪਣੀ ਭਾਸ਼ਾ ਨੂੰ ਜਿਹੜਾ ਆ ਤਰਜੀਹ ਜ਼ਿਆਦਾ ਦਿੰਦੇ ਆ।
ਜੀ ਉਹਨਾਂ ਨੇ ਉਹਨਾਂ ਨੇ ਸਰ ਆਪਣਾ ਜਿੰਨਾ ਵੀ ਗਿਆਨ ਹੈ, ਚਾਹੇ ਜਿੰਨਾ ਵੀ ਵਿਗਿਆਨ ਹੈ, ਚਾਹੇ ਉਹ ਮੈਥ ਸਿਖਾਉਂਦੇ ਨੇ, ਸਾਇੰਸ ਸਿਖਾਉਂਦੇ ਨੇ, ਸਭ ਕੁਝ ਜਿੰਨਾ ਵੀ ਤਰ੍ਹਾਂ ਦੀ ਹੋਰ ਚੀਜ਼ਾਂ ਸਿਖਾਉਂਦੇ ਨੇ, ਉਹ ਆਪਣੀ ਭਾਸ਼ਾ ਸਿਖਾਉਂਦੇ ਨੇ। ਉਹਦੇ ਨਾਲ ਬੱਚਾ ਜਿਹੜਾ ਉਹ ਜਲਦੀ ਸਿੱਖਦਾ, ਗ੍ਰੈਬ ਕਰਦਾ। ਸੋ ਜ਼ਰੂਰੀ ਹੈ ਕਿ ਸਾਡਾ ਜਿਹੜਾ ਇੱਥੇ ਵੀ ਐਵੇਂ ਹੀ ਹੋਏ ਕਿ ਮੈਥ ਪੜ੍ਹਨ ਲਈ।
ਪਰ ਪਰ ਸਾਡੇ ਸ਼ਬਦਾਂ ਵਿੱਚ ਦੇਖੋ, ਇਹ ਮੈਂ ਤੁਸੀਂ ਗੱਲ ਕੀਤੀ, ਗ੍ਰੈਬ ਕਹਿਤਾ, ਕੀ ਕਰੀਏ, ਮਜਬੂਰੀ ਅੱਧ ਤੇ ਬਣ ਗਿਆ।
ਹਾਂਜੀ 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 ਮਜਬੂਰ ਨਹੀਂ, ਭਾਸ਼ਾਵਾਂ ਵੱਡੀਆਂ ਵੀ ਐਵੇਂ ਹੁੰਦੀਆਂ ਨੇ, ਕੁਝ ਸ਼ਬਦ ਲਏ ਜਾਂਦੇ ਨੇ, ਕੁਝ ਸ਼ਬਦ ਦਿੱਤੇ ਵੀ ਜਾਂਦੇ ਨੇ, ਤੇ ਉਹਦੇ ਨਾਲ ਭਾਸ਼ਾਵਾਂ ਸਮਰਿੱਧ ਵੀ ਹੁੰਦੀਆਂ ਨੇ। ਸੋ ਉਹ ਤਾਂ ਜਿਵੇਂ ਜਿਵੇਂ ਸਾਡਾ ਕਲਚਰ, ਜਿਵੇਂ ਜਿਵੇਂ ਸਾਡਾ ਕਲਚਰ, ਸੱਭਿਆਚਾਰ ਕਹਿ ਲਓ ਹੁਣ, ਹੈ ਨਾ, ਇਹ ਵੱਡਾ ਹੋਇਆ ਤਾਂ ਉਸੇ ਹਿਸਾਬ ਨਾਲ ਜਿਹੜੀ ਬੋਲੀ ਹੈ ਉਹਦੇ ਵਿੱਚ ਵੀ ਬਹੁਤ ਸਾਰੇ ਸ਼ਬਦ ਆਉਂਦੇ ਨੇ।
ਸੱਭਿਆਚਾਰ ਹਾਂ, ਚਲੋ ਮਾਂ ਬੋਲੀ ਦਾ ਅਨਿੱਖੜਵਾਂ ਪੱਖ ਹੈ ਸੱਭਿਆਚਾਰ। ਸੱਭਿਆਚਾਰ ਕਲਾ ਨਾਲ ਜੁੜਿਆ ਹੋਇਆ ਔਰ ਸੱਭਿਆਚਾਰ ਦੀ ਵੀ ਹੋਂਦ ਮਾਂ ਬੋਲੀ ਕਰਕੇ ਹੀ ਹੈ
ਬਿਲਕੁਲ ਜੀ, ਸਾਨੂੰ ਆਪਣੀ ਬੋਲੀ ਨੂੰ, ਮੈਂ ਤਾਂ ਇਹ ਕਹਾਂਗਾ ਵੀ ਸਰਕਾਰਾਂ ਨੂੰ ਜਿਹੜਾ ਟੋਟਲ ਸਾਡਾ ਜਿਹੜਾ ਸਿਖਾਉਣ ਦਾ ਢੰਗ ਹੈ ਉਹ ਅਗਰ ਆਪਣੀ ਬੋਲੀ 'ਚ ਹੋਏਗਾ ਤਾਂ ਜਿਹੜਾ ਕਿੱਤੇ ਦਾ ਵਿਕਾਸ ਜਲਦੀ ਹੋਏਗਾ, ਠੀਕ ਹੈ।
ਜੀ।
ਔਰ ਸਾਨੂੰ ਵੈਸੇ ਵੀ ਆਪਣੀ ਬੋਲੀ ਤੇ ਬਹੁਤ ਮਾਣ ਹੈ।
ਦੇਖੋ, Punjabi ਜਿਹੜੀ ਬੋਲੀ ਹੈ ਉਹ ਘਰਾਂ 'ਚ, ਮੁਹੱਲਿਆਂ 'ਚ, ਮੋੜਾਂ ਤੇ ਖੇਡ ਕੇ ਜਵਾਨ ਹੋਈ ਹੈ, ਲੇਕਿਨ ਰਾਜ ਦਰਬਾਰ ਵੱਲੋਂ ਕਦੀ ਮਾਂ ਬੋਲੀ ਨੂੰ ਬਣਦਾ ਸਨਮਾਨ ਨਹੀਂ ਦਿੱਤਾ ਗਿਆ।
ਉਹ ਤਾਂ ਸਦਾ ਕਦੇ ਵੀ ਨਹੀਂ ਹੁੰਦਾ ਜੀ, ਮਤਲਬ ਕਿਉਂਕਿ ਸਾਡੇ ਤੇ ਬਾਕੀ ਦੀਆਂ ਭਾਸ਼ਾਵਾਂ ਥੋੜ੍ਹੀਆਂ ਜ਼ਿਆਦਾ ਥੋਪ ਦਿੱਤੀਆਂ ਗਈਆਂ ਹੋ ਹਾਂ ਹੋ ਗਈਆਂ।
ਹਾਂ ਵੀ ਹੋ ਜਾਂਦੀ ਜੀ। ਜੀ ਚਲੋ, ਬਹੁਤ ਸ਼ੁਕਰੀਆ। ਕੋਈ Punjabi ਭਾਸ਼ਾ ਬਾਰੇ ਆਪਣਾ, ਵੈਸੇ Punjabi ਬੋਲਦੇ ਸਵਾਦ ਆਉਂਦਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆ ਰਿਹਾ ਜੀ।
ਮੈਂ ਨਾ ਇੰਗਲੈਂਡ ਗਿਆ ਸੀ, ਸਾਰਿਆਂ ਨਾਲ ਗੱਲ ਸਾਂਝ ਪਾ ਦਿੰਦਾ। ਉੱਥੇ ਮੈਂ ਜਦ ਗਿਆ ਨਾ, ਮੈਂ ਆਪਣੇ ਅੰਦਰ ਦੇਖਿਆ ਕਿ ਜੋ ਚੇਂਜਸ ਆ ਰਹੇ, ਹੁਣ ਮੈਨੂੰ ਇੰਗਲਿਸ਼ ਦਾ ਵਰਡ ਲੈਣਾ ਪੈ ਰਿਹਾ ਕਿਉਂਕਿ ਸਾਡੀ ਰਲਾ ਮਿਲਾ ਕੇ ਭਾਸ਼ਾ ਬਣਦੀ ਹੈ। ਉੱਥੇ ਮੈਂ ਦੇਖਿਆ ਮੈਂ ਲੋਕਾਂ ਨਾਲ ਗੱਲ ਘੱਟ ਕਰ ਰਿਹਾ ਸੀਗਾ, ਫਿਰ ਮੈਂ ਸਮਝਿਆ ਮੈਂ ਗੱਲ ਕਿਉਂ ਘੱਟ ਕਰ ਰਿਹਾ। ਫਿਰ ਬਾਅਦ ਚ ਮੈਨੂੰ ਮਹਿਸੂਸ ਹੋਇਆ ਕਿ ਯਾਰ ਮੈਨੂੰ ਇੰਗਲਿਸ਼ ਇੰਨੀ ਚੰਗੀ ਤਰ੍ਹਾਂ ਨਹੀਂ ਆਉਂਦੀ।
ਨਹੀਂ ਆਉਂਦੀ।
ਤਾਂ ਮੇਰੀ ਸੋਚ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ Punjabi 'ਚ ਹੀ ਅੰਦਰੋਂ ਵਿਚਾਰ ਆਉਂਦਾ, ਫਿਰ ਉਹਨੂੰ ਹੀ ਪੇਸ਼ ਕਰਦੇ ਆ।
ਹਾਂਜੀ, ਪਹਿਲਾਂ Punjabi ਤੋਂ ਹੀ ਹੁੰਦਾ ਹੈ, Punjabi ਅੱਜ ਕੱਲ੍ਹ ਭੁੱਲ ਗਏ।
ਇੱਕ ਮਿੰਟ ਮੈਂ ਇੰਟਰੋਡਿਊਸ ਕਰਾ ਦੇਵਾਂ, ਇਹ ਸਾਡਾ ਓਨਲੀ ਬਲਜੋਤ, ਜਿਹੜਾ ਮੁੰਡਾ ਹਜ਼ਾਰ ਰੁਪਏ ਵਿੱਚ ਜ਼ੀਰੋ ਡਿਗਰੀ ਵਾਲੀ ਜੈਕਟ ਉਪਲਬਧ ਕਰਾ ਦਿੰਦਾ, ਪੈਂਤੀ ਸੌ ਚਾਰ ਹਜ਼ਾਰ ਵਾਲੀ ਕਿੰਨੇ ਚ?
ਓਨਲੀ ਹਜ਼ਾਰ।
ਓਨਲੀ ਹਜ਼ਾਰ।
ਆਪਾਂ ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੇ ਇੰਗਲਿਸ਼ ਆਪਾਂ ਬੋਲਣਾ ਸਿੱਖ ਤੇ ਗਏ ਆ, ਯੈਸ don't very happy, ਠੀਕ ਹੈ, ਪਰ ਆਪਾਂ ਇਹ ਭੁੱਲ ਗਏ ਆ ਹਾਂਜੀ ਜੀ Punjabi ਭਾਸ਼ਾ ਜਿਹੜਾ ਮੇਨ ਆਂਦਾ ਸਤਿ ਸ੍ਰੀ ਅਕਾਲ ਜੀ।
ਹਾਂ,
ਹਾਂ, ਮਤਲਬ ਇਹ ਭੁੱਲ ਗਏ ਆਪਾਂ। Punjabi ਪਹਿਲੇ ਤੌਰ ਤੇ ਮੇਨ ਰੱਖੀ ਜਾਵੇ ਤਾਂ ਬਹੁਤ ਬੜੀ ਗੱਲ ਹੈ, ਕਿ ਖੁਸ਼ੀ ਮਿਲਦੀ ਹੈ ਜਦ ਆਪਾਂ Punjabi ਬੋਲਦੇ ਹਾਂ।
ਅਣਜਾਣ ਬੰਦੇ ਨਾਲ ਵੀ ਦੋਸਤੀ ਕਰ ਸਕਦੇ ਆਪਣੀ ਭਾਸ਼ਾ ਕਰਕੇ, ਵਿਚਾਰਾਂ ਦੀ ਸਾਂਝ ਪਾ ਸਕਦੇ।
ਹਾਂਜੀ, ਪਾ ਸਕਦੇ ਕਿਤੇ ਵੀ ਜਾ ਕੇ ਆਪਣੀ Punjabi ਬੋਲੇ ਤੇ ਸਵਾਦ ਹੀ ਵੱਖਰਾ ਮਿਲਦਾ, ਇਹ ਪਿਆਰ ਹੀ ਅੰਦਰੋਂ ਨਿਕਲਦਾ ਫਿਰ ਜੀ।
ਬਾਹਰਲੇ ਕਦੀ ਫੋਨ ਕਰਦੇ ਘੰਟਾ ਘੰਟਾ?
ਬਾਹਰਲੇ ਤੇ ਨਹੀਂ ਫੋਨ ਕਰਦੇ, ਪ- ਪੰਜਾਬ ਵਾਲੇ ਜ਼ਰੂਰ ਕਰਦੇ ਆਪਾਂ ਨੂੰ ਜੀ, ਵੀ ਪੰਜਾਬ ਵਾਲੇ ਪਹਿਲੇ ਹੀ ਕਹੋਗੇ ਸਤਿ ਸ੍ਰੀ ਅਕਾਲ ਜੀ, ਮਤਲਬ ਖੁਸ਼ੀ ਮਿਲਦੀ ਹੈ ਬਸ। Punjabi ਭਾਸ਼ਾ ਮੇਨ ਰੱਖੋ, ਇੰਗਲਿਸ਼ ਜ਼ਰੂਰ ਸਿੱਖੋ, ਇਹ ਨਹੀਂ ਕਹਿੰਦਾ ਨਾ ਸਿੱਖੋ, ਸਿੱਖੋ, ਪਰ Punjabi ਆਪਣੀ ਮਾਂ ਭਾਸ਼ਾ ਨਾ ਭੁੱਲੋ, ਇਹ ਜ਼ਰੂਰੀ ਆ।
ਮਾਂ ਬੋਲੀ ਨੂੰ ਨਾ ਭੁੱਲ ਜੀ।
ਮਾਂ।
ਬਿੱਲੇ ਬਿੱਲੇ ਬਾਈ,
ਹਾਂਜੀ।
Punjabi ਭਾਸ਼ਾ ਦੇ ਉੱਤੇ ਕੀ ਵਿਚਾਰ ਨੇ? ਜੇ ਜੇ Punjabi ਭਾਸ਼ਾ ਨੂੰ ਮੈਂ ਇਹ ਵੀ ਨਾ ਕਹਿੰਦਾ ਬਿੱਲੇ ਬਾਈ ਕੀ ਹਾਲ ਹੈ, ਮੈਂ ਵੀ ਕਹਿੰਦਾ ਬਿੱਲੇ how you.
ਦੇ Punjabi ਭਾਸ਼ਾ ਜਿਹੜੀ ਆ ਸਾਡੀ ਮਾਤਰ ਭਾਸ਼ਾ ਹੈ ਔਰ Punjabi ਭਾਸ਼ਾ ਤੋਂ ਜ਼ਿਆਦਾ ਵਧੀਆ ਮੈਂ ਕੋਈ ਹੋ ਨਹੀਂ ਸਕਦੀ ਭਾਸ਼ਾ, ਕਿਉਂਕਿ ਇਹ Punjabi ਜਿਹੜੀ ਆ ਅੱਧੇ ਇੰਡੀਆ ਨਾਲੋਂ ਵੱਧ ਪੰਜਾਬ ਸੀਗਾ, ਜਿਹਨੂੰ ਥੋੜ੍ਹਾ ਥੋੜ੍ਹਾ ਕਰ ਕਰਕੇ
ਇੱਕ ਇੱਕ ਤੁਹਾਡੀ ਗੱਲ ਵੈਸੇ ਟੋਕਦਾ, ਜਿੱਦਾਂ ਧਿਆਨ ਦਿਓ ਜੀ, ਜਿਵੇਂ ਇੰਗਲਿਸ਼ 'ਚ ਕਹਿੰਦੇ how are you, ਬਸ ਇੱਥੇ ਹੀ ਸਰ ਜਾਂਦਾ। Punjabi ਚ ਕਹਿੰਦੇ ਬਿੱਲੇ ਭਰਾ ਕੀ ਹਾਲ ਹੈ, ਕਿਵੇਂ ਆ, ਠੀਕ ਆ ਤੂੰ, ਹੋਰ ਕਿੱਦਾਂ, ਬਾਲਿਆ ਸਾਰਾ ਕੁਝ, ਕਿੰਨਾ ਕੁਝ ਆ ਜਾਂਦਾ।
ਉਹੀ ਤਾਂ ਸਾਰੇ ਦੁੱਖ ਸੁੱਖ Punjabi 'ਚ ਆਪਾਂ ਫਰੋਲ ਲੈਂਦੇ ਹਾਂ।
ਹਾਂ,
How are you ਕਹਿ ਕੇ ਇਹੀ ਆ ਵੀ ਅਸੀਂ ਅਹਿਸਾਨ ਲਾਤਾ, ਬਸ ਸਾਨੂੰ ਲੋੜ ਹੀ ਨਹੀਂ ਬਾਕੀ ਗਾਹਾਂ ਪੁੱਛ ਅਹਿਸਾਨ ਲੈ ਗਿਆ ਵੀ ਸਾਨੂੰ ਬਾਕੀ ਲੋੜ ਹੀ ਨਹੀਂ ਗਾਹਾਂ ਪੁੱਛਣ ਦੀ।
how are you ਕਹਿ ਕੇ ਸਾਨ ਲੈ ਜਾਂਦਾ।
Punjabi 'ਚ ਇਹ ਆ ਵੀ ਸਾਰਾ ਕੁਝ ਪੁੱਛ ਹੋ ਜਾਂਦਾ, ਭਾਜੀ ਕੀ ਹਾਲ ਆ, ਠੀਕ ਠਾਕ ਹੋ, ਵਧੀਆ, ਸਤਿ ਸ੍ਰੀ ਅਕਾਲ, ਕਈ ਕੁਛ ਆ ਜਾਂਦਾ। Punjabi ਜਿਹੜੀ ਆ ਇਹ, ਕਿਉਂਕਿ ਇਹਨੂੰ ਆਪਾਂ ਨਾ ਤਾਂ ਕਦੀ ਭੁੱਲਣ ਦੇਵਾਂਗੇ, ਨਾ ਕਦੀ ਭੁਲਾਵਾਂਗੇ, ਨਾ ਇਹਨੂੰ ਆਪਾਂ ਕਦੀ ਖਤਮ ਹੋਣ ਦੇਵਾਂਗੇ, ਕਿਉਂਕਿ ਇਹ ਲਹਿੰਦੇ Punjabi ਚੜ੍ਹਦੇ Punjabi ਇਸੇ ਦਾ ਰੌਲਾ ਚੱਲ ਰਿਹਾ। ਇਹਨੂੰ ਆਪਾਂ ਪੂਰੇ ਤੌਰ 'ਤੇ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਉੱਦਾਂ ਵੀ ਚਾਚਾ, ਤਾਇਆ, ਮਾਮਾ, ਮਾਸੜ, ਭੂਆ, ਫੁੱਫੜ ਸਭ ਅੰਕਲ ਆਂਟੀ ਤੇ ਸੀਮਿਤ ਰਹਿ ਗਿਆ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ how are you ਦੇ ਵਿੱਚ ਹੀ ਸਾਰਾ ਕੁਝ ਹੋ ਜਾਂਦਾ ਆ, ਕਿਉਂਕਿ ਜੇ ਤਾਂ ਆਪਾਂ Punjabi 'ਚ ਪੁੱਛੀਏ, ਹਾਲ ਚਾਲ ਪੁੱਛੀਏ, ਸਾਰਾ ਕੁਝ ਪੁੱਛੀਏ, ਉਹ 'ਚ ਕਈ ਲੰਬੀ ਗੱਲ ਹੋ ਜਾਂਦੀ ਹੈ, ਹਮਦਰਦੀ ਵੱਧ ਜਾਂਦੀ ਹੈ।
ਜੀ ਜੀ।
How are you ਸਾਰਾ ਕੁਝ ਖਤਮ ਹੋ ਜਾਂਦਾ ਵੀ ਚੱਲ ਤੂੰ ਕੌਣ ਮੈਂ ਕੌਣ। ਜੇ
ਉਹ ਕਈ ਸਾਡੇ ਪਿੰਡ ਦੀਆਂ ਬੀਬੀਆਂ how are you ਨੂੰ ਹਵਾ ਆਜੂ ਹੀ ਸਮਝੀ ਜਾਂਦੀ ਆ, ਤੇ ਕਾਕਾ ਕਹਿੰਦੀ ਬਾਰੀਆਂ ਤਾਂ ਬੰਦ, ਹਵਾ ਕਿੱਥੋਂ ਆਜੂ?
ਮੈਂ ਤੁਹਾਨੂੰ ਮੈਂ ਤੁਹਾਨੂੰ ਉਹੀ ਦੱਸੀ ਆ ਨਾ,
ਹੈ ਮਤਲਬ ਸਾਡੇ ਪਿੰਡ ਕੋਈ ਬੱਚਾ ਆਇਆ ਬਾਹਰੋਂ, ਬੀਬੀ ਨੂੰ ਆ ਕੇ ਕਹਿੰਦਾ, ਸਰਦੀਆਂ ਦਾ ਟਾਈਮ ਸੀ, ਕਹਿੰਦਾ ਬੀਬੀ how are you? ਕਹਿੰਦੀ ਮਰ ਜਾਣਾ, ਤਾਕੀਆਂ ਸਾਰੀਆਂ ਬੰਦ, ਹਵਾ ਕਿੱਥੋਂ ਆਜੂ?
ਉਹ ਰੇਲ Punjabi ਸੀ ਨਾ ਉਹ, ਤਾਂ ਉਹ ਮਾਤਾ ਨੇ ਉਹ ਸਵਾਲ ਉਹਨੂੰ ਕੀਤਾ ਵੀ ਤਾਕੀਆਂ ਤਾਂ ਸਾਰੀਆਂ ਬੰਦ ਆ, ਹਵਾ ਕਿੱਥੋਂ ਆਣੀ। ਹੁਣ ਹਵਾ ਵਾਲਾ ਲਫ਼ਜ਼ ਉਹ ਬੰਦਾ ਬੋਲ ਰਿਹਾ ਸੀ, Punjabi ਨਹੀਂ, ਹਵਾ ਆਜੂ।
ਹਵਾ ਆਜੂ,
ਮਾਤਾ ਨੂੰ ਪਤਾ ਲੱਗਾ ਕਿ ਵਾਕਈ ਹਵਾ ਆਜੂ।
ਹਵਾ।
ਜੇ ਉਹਨੇ ਪੁੱਛਿਆ ਹੁੰਦਾ ਮਾਤਾ ਸਤਿ ਸ੍ਰੀ ਅਕਾਲ, ਤਾਂ ਫਿਰ ਉਹਨੇ ਜਵਾਬ ਦੇਣਾ ਸੀ ਕੀ ਹਾਲ ਚਾਲ ਆ।
ਹਾਂ, ਫੇਰ ਸਮਝਣਾ ਸੀ ਮੈਨੂੰ ਪੁੱਛ ਰਿਹਾ ਕਿ ਤੇਰਾ ਹਾਲ,
ਉਹਨੇ ਆ ਮੈਨੂੰ ਹਾਲ ਚਾਲ ਪੁੱਛ ਰਿਹਾ। ਹੁਣ ਉਹਨੇ ਕਿਹਾ ਹੀ ਉੱਦਾਂ ਦਾ ਵੀ ਮਾਤਾ ਪੁਰਾਣੇ ਜ਼ਮਾਨੇ ਦੀ ਵਿਚਾਰੀ ਹੋਣੀ, ਉਹਨੇ ਕਿਹਾ ਵੀ ਹਵਾ ਤਾਕੀਆਂ ਤਾਂ ਕਿਤੇ ਹਵਾ ਉਹ ਤਾਕੀਆਂ ਤਾਂ ਬੰਦ ਆ, ਹਵਾ ਤਾਂ ਕਿਤੇ ਵੀ ਨਹੀਂ ਆ ਰਹੀ। ਇਸ ਕਰਕੇ ਜਿਹੜੀ Punjabi ਭਾਸ਼ਾ ਆ, Punjabi ਬੋਲੀ ਆ, ਇਹਨੂੰ ਆਪਾਂ ਵੱਧ ਤੋਂ ਵੱਧ ਸਤਿਕਾਰ ਕਰੀਏ, ਵੱਧ ਤੋਂ ਵੱਧ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਈਏ।
ਇਹਦਾ ਸਤਿਕਾਰ ਕਰੀਏ, ਇਹੀ ਸਾਨੂੰ ਸਤਿਕਾਰ ਦਿਵਾਉਂਦੀ ਹੈ।
Punjabi ਬੋਲੀ ਜਿਹੜੀ ਆ ਇਹ ਕਦੀ ਭੁਲਾਉਣ ਵਾਲੀ ਚੀਜ਼ ਨਹੀਂ ਹੈ। ਜੋ ਕਿ ਗਾਹਾਂ ਗਾਹਾਂ ਸਕੂਲਾਂ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਵਿਸਾਖੀ, ਲੋਹੜੀ।
ਦੇਖੋ ਇਹ ਬਿੱਲੇ ਭਾਜੀ ਸੰਕਟ ਹੈ, ਆਪਾਂ ਵੀ ਇਹਦੇ ਬਾਰੇ ਆਵਾਜ਼ ਜ਼ਰੂਰ ਬੁਲੰਦ ਕਰਾਂਗੇ, ਕਿਉਂਕਿ ਇੱਕ ਤਾਂ ਨਾ ਬੱਚਿਆਂ ਨੂੰ ਇਹ ਲੱਗਦਾ ਕਿ ਜੇ ਮੈਂ Punjabi ਇਕੱਲੀ ਗ੍ਰਹਿਣ ਕੀਤੀ, ਇੰਗਲਿਸ਼ ਨਾ ਕੀਤੀ, ਮੇਰੇ ਰੋਜ਼ਗਾਰ ਨੂੰ ਵੀ ਸੰਕਟ ਆਊਗਾ, ਵੀ ਨੌਕਰੀ ਨਹੀਂ ਮਿਲਣੀ।
ਦੇਖੋ ਜਿਹੜੀ Punjabi ਆ ਉਹ ਆਪਣੀ ਮਾਤਰ ਭਾਸ਼ਾ ਵਾ, ਉਹ ਆਪਾਂ ਕਦੇ ਛੱਡ ਨਹੀਂ ਸਕਦੇ। ਹਾਂ, ਜਿੱਥੇ ਨੌਕਰੀ ਦਾ ਸਵਾਲ ਹੈ ਉੱਥੇ ਹੋਰ ਭਾਸ਼ਾਵਾਂ ਵੀ ਪੜ੍ਹਨੀਆਂ ਚਾਹੀਦੀਆਂ, ਸਾਰੀਆਂ ਭਾਸ਼ਾਵਾਂ ਪੜ੍ਹਨੀਆਂ ਚਾਹੀਦੀਆਂ, ਪਰ Punjabi ਜਿਹੜੀ ਆ ਪਹਿਲ ਦੇ ਆਧਾਰ 'ਤੇ ਆ, ਕਿਉਂਕਿ Punjabi ਦੇ ਵਿੱਚ ਹੀ Punjabi ਵਿਰਸਾ, Punjabi ਮਾਂ ਬੋਲੀ, ਲੋਹੜੀ, ਵਿਸਾਖੀ, ਇਹ ਤਿਉਹਾਰ ਜਿਹੜੇ ਆ ਇਹ ਮਨਾਏ ਜਾਂਦੇ Punjabi ਦੇ ਵਿੱਚ, ਇਸ ਕਰਕੇ Punjabi ਨੂੰ Punjabi ਕਰਕੇ ਹੀ ਇਹ ਤਿਉਹਾਰਾਂ ਦਾ ਨਾਮ ਰੱਖਿਆ ਗਿਆ। ਲੋਹੜੀ, ਵਿਸਾਖੀ, ਮਾਘੀ, ਕਈ ਜਿਹੜੇ ਤਿਉਹਾਰ ਆ ਇਹ Punjabi ਮਾਂ ਬੋਲੀ ਕਰਕੇ ਰੱਖੇ ਗਏ ਆ। ਇਹਨਾਂ ਕਰਕੇ ਜਿਹੜੀ ਆ Punjabi ਆਪਾਂ ਬਚਾ ਕੇ ਰੱਖਣੀ ਹੈ ਔਰ ਇਹਨੂੰ ਵੱਧ ਤੋਂ ਵੱਧ ਜਿਹੜਾ ਆ ਬਿਲਕੁਲ ਬਿਲਕੁਲ।
ਜੁਗਾ ਜੁਗਾ ਤੱਕ ਚੱਲਦੀ ਰਹੇ। ਜੀ ਚਲੋ, ਕੋਈ ਤੁਹਾਡੇ ਚੋਂ ਵਿਚਾਰ Punjabi ਭਾਸ਼ਾ ਲਈ?
Punjabi ਹਰ ਇੱਕ ਨੂੰ ਬੋਲਣੀ ਚਾਹੀਦੀ ਆ। ਹੁਣ ਜਿੱਦਾਂ ਅਗਾਂਹ ਤੋਂ ਅਗਾਂਹ ਨਿਆਣੇ ਆ ਜੀ, ਦੇਖ ਲਓ ਉਹ ਅੰਗਰੇਜ਼ੀ ਜ਼ਿਆਦਾ ਪੜ੍ਹਦੇ ਆ ਅਤੇ ਉਹ ਘਰਾਂ ਦੇ ਵਿੱਚ ਵੀ ਬਹੁਤ ਘੱਟ ਮਤਲਬ Punjabi ਬੋਲਦੇ ਆ।
ਹਾਂਜੀ,
ਅਤੇ ਇਹਦੇ ਨਾਲ ਵੀ ਥੋੜ੍ਹਾ ਜਿਹਾ ਬਾਕੀ ਨਿਆਣਿਆਂ ਨੂੰ ਕੋਈ ਸਾਹਿਤ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ।
ਹਾਂ, ਸਾਹਿਤ ਉਹ ਵੀ ਬੰਦੇ ਨੂੰ ਸਾਰਥਿਕ ਕਰਦਾ, ਸੰਜੀਦਾ ਕਰਦਾ।
Punjabi ਸਾਹਿਤ ਹੈ ਕਿ ਨਹੀਂ ਪੜ੍ਹਨਾ। ਹਾਂ, ਇੱਕ ਤੁਸੀਂ ਦੇਖਿਆ ਹੋਣਾ ਇੱਥੇ ਪ੍ਰਵਾਸੀ ਜਿਹੜੇ ਆ ਉਹ Punjabi ਬਹੁਤ ਵਧੀਆ ਬੋਲਦੇ ਆ, ਕਈ ਪ੍ਰਵਾਸੀ ਜਿਹੜੇ ਬੰਦੇ।
ਬੋਲਣ ਲੱਗ ਪਏ ਆ।
ਹਾਂ, ਉਹਨਾਂ ਜਦੋਂ Punjabi ਬੋਲਦੇ ਨਾ ਕਈ ਵਾਰੀ ਤਾਂ ਮਨ ਖੁਸ਼ ਹੁੰਦਾ ਉਹਨਾਂ ਦੀ Punjabi ਸੁਣ ਕੇ। ਬਹੁਤ ਵਧੀਆ ਤਰੀਕੇ ਨਾਲ ਬੋਲਦੇ ਆ ਜਿਹੜੇ ਮਤਲਬ ਪੜ੍ਹਦੇ ਆ।
ਪਰ ਇੱਕ ਚਿੰਤਾ ਵੀ ਹੈ ਕਿ ਆਪਣੇ ਭੁੱਲੀ ਜਾ ਰਹੇ ਆ।
ਹੂੰ। ਆਪਣੇ ਭੁੱਲੀ ਜਾ ਰਹੇ ਜਿਹੜੇ ਬਾਹਰ ਜਾ ਰਹੇ ਜਾਂ ਜਿੱਧਰ ਜਾ ਰਹੇ ਆ, ਉਹਦੀ ਹੋੜ ਦੇ ਵਿੱਚ ਲੋਕੀ ਜ਼ਿਆਦਾ
ਕਈ ਵੇਲੇ ਇਹ ਨਹੀਂ ਲੱਗਦਾ ਕਿ ਆਪਾਂ ਆਇਲਟਸ ਕਰਦੇ ਆ, ਅਰਦਾਸਾਂ ਕਰਦੇ ਆ ਕਿ ਬਾਹਰਲਾ ਵੀਜ਼ਾ ਆ ਜਾਵੇ, ਆਪਾਂ ਆਪਣਾ ਉਜਾੜਾ ਹੀ ਆਪ ਹੀ ਮੰਗੀ ਜਾਂਦੇ ਆ।
ਆਪ ਹੀ ਮੰਗਦੇ। ਬਿਲਕੁਲ, ਇਹ ਤਾਂ ਗੱਲ ਸਹੀ ਹੈ ਜੀ। ਹੁਣ ਇਹ ਇਹ ਥੋੜ੍ਹਾ ਜਿਹਾ ਇਹਦੇ ਇਸ ਵਿਸ਼ੇ 'ਤੇ ਸੋਚਣਾ ਪੈਣਾ ਹੈ ਕਿ ਨਹੀਂ।
ਸਰਕਾਰਾਂ ਨੂੰ ਹੀ ਗੰਭੀਰ ਹੋਣਾ ਪੈਣਾ, ਆਮ ਲੋਕ ਤਾਂ ਗੰਭੀਰ ਹੀ ਨਹੀਂ।
ਹਾਂ, ਹਾਂਜੀ। ਤੁਸੀਂ ਇਹ ਦੇਖੋ, ਦ- ਦੁਕਾਨਾਂ ਦੇ ਉੱਪਰ ਕਿਹਾ ਸੀਗਾ ਕਿ Punjabi 'ਚ ਲਿਖਣਾ ਹਰ ਇੱਕ ਜਗ੍ਹਾ 'ਤੇ, ਕਿਤੇ ਨਹੀਂ ਕੋਈ ਮਤਲਬ ਉਹ 'ਤੇ ਅਮਲ ਵੀ ਨਹੀਂ ਹੁੰਦਾ, ਪੂਰਾ ਅਮਲ ਨਹੀਂ ਹੁੰਦਾ ਉਸ ਚੀਜ਼ 'ਤੇ।
ਕੁਛ ਕਹਿਣਾ ਨਹੀਂ ਕਰ ਰਹੇ
ਬਹੁਤ ਜਗ੍ਹਾ 'ਤੇ ਦੇਖ ਲਓ ਵੀ ਆਲੇ ਦੁਆਲੇ ਵੀ ਇੰਗਲਿਸ਼ 'ਚ ਹੀ ਲਿਖਿਆ ਆ, Punjabi 'ਚ ਵੀ ਜ਼ਰੂਰ ਲਿਖਿਆ ਹੋਣਾ ਚਾਹੀਦਾ ਬੰਦਾ, ਹੈ ਕਿ ਨਹੀਂ? ਚਲੋ ਹਾਂਜੀ।
ਜੀ। ਜੀ ਚਲੋ, ਅਸੀਂ ਨਾਲ ਦੀ ਨਾਲ Punjabi ਸੇਵਾ ਸੁਸਾਇਟੀ ਕੈਨੇਡਾ ਦਾ, ਕੈਨੇਡਾ ਵਾਲਿਆਂ ਦਾ ਵੀ ਧੰਨਵਾਦ ਕਰਦੇ ਆ, ਬਲਿਹਾਰ ਸਿੰਘ ਸਾਧੜਾ ਅਤੇ ਉਹਨਾਂ ਦੇ ਸਾਥੀ ਤੇ ਇੱਥੋਂ ਨਵਾਂਸ਼ਹਿਰ ਤੋਂ ਨਰੇਸ਼ ਸੂਰੀ ਉਹਨਾਂ ਦਾ, ਕਿਉਂਕਿ ਇਹ ਉਪਰਾਲਾ ਜਿਹੜਾ ਕੀਤਾ ਗਿਆ ਉਹਨਾਂ ਵੱਲੋਂ maa boli diwas ਦੇ ਉੱਤੇ ਸਾਰੇ ਭਰਾਵਾਂ ਨੂੰ ਇਕੱਠਿਆ ਕੀਤਾ ਗਿਆ ਤਾਂ ਜੋ Punjabi ਮਾਂ ਬੋਲੀ ਦਾ ਅਸੀਂ ਪ੍ਰਚਾਰ ਕਰ ਸਕੀਏ, Punjabi ਮਾਂ ਬੋਲੀ ਨੂੰ ਘਰ ਘਰ ਤੱਕ ਪਹੁੰਚਾ ਸਕੀਏ। ਬਾਈ ਜੀ ਤੁਸੀਂ?
ਦੇਖੋ, Punjabi ਜਿਹੜੀ ਮਾਂ ਬੋਲੀ ਆ, ਇਹ ਬਹੁਤ ਮਿੱਠੀ ਤੇ ਪਿਆਰੀ ਮਾਂ ਬੋਲੀ ਆ।
ਹਾਂ
ਠੀਕ ਹੈ ਜੀ। ਜਿੱਦਾਂ ਆਪਾਂ ਆਪਣੇ ਮਾਂ ਪਿਓ ਦਾ ਸਤਿਕਾਰ ਕਰਦੇ ਆ, ਇੱਦਾਂ ਹੀ ਸਾਨੂੰ Punjabi ਦਾ ਵੀ ਸਤਿਕਾਰ ਕਰਨਾ ਚਾਹੀਦਾ।
ਹਾਂ
ਜਦੋਂ ਹੁਣ ਆਪਾਂ ਇੰਡੀਆ ਦੇ ਸਾਊਥ ਦੇ ਵਿੱਚ ਜਾਂਦੇ ਆ, ਉਹ ਲੋਕ ਕੀ ਕਰਦੇ ਆ, ਸਭ ਤੋਂ ਪਹਿਲ ਆਪਣੀ ਭਾਸ਼ਾ ਨੂੰ ਦਿੰਦੇ ਆ।
ਹੂੰ ਜੀ।
ਠੀਕ ਹੈ ਨਾ? ਅਸੀਂ ਕੀ ਕਰਦੇ ਆ, ਆਪਣੇ ਇੰਗਲਿਸ਼ ਵੱਲ ਨੂੰ ਹੋਏ ਹਾਂ, ਆਈਲੈਟਸ ਵੱਲ ਨੂੰ ਹੋਏ। ਇਹ ਗੱਲ ਚਲੋ ਵਧੀਆ ਗੱਲ ਆ, ਪੜ੍ਹਨਾ ਚਾਹੀਦਾ, ਨੌਲੇਜ ਲੈਣੀ ਬਹੁਤ ਜ਼ਰੂਰੀ ਆ, ਪਰ ਆਪਣਾ ਜਿਹੜਾ ਵਿਰਸਾ ਆ ਜਾਂ ਆਪਣੀ ਮਾਂ ਬੋਲੀ ਆ, ਉਹਨੂੰ ਨਾ ਛੱਡੋ।
ਜੀ
ਠੀਕ ਆ? Punjabi ਬਹੁਤ ਜ਼ਰੂਰੀ ਆ। ਇੱਕ ਦਰਖਤ ਉਨਾ ਚਿਰ ਹੀ ਵਧੀਆ ਛਾਂ ਦਿੰਦਾ ਜਿੰਨਾ ਚਿਰ ਉਹਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ।
ਹਾਂ,
ਠੀਕ ਹੈ ਨਾ? ਜਦੋਂ ਤੁਸੀਂ ਉਹਦੀਆਂ ਜੜ੍ਹਾਂ ਨੂੰ ਖੋਖਲਾ ਕਰ ਦੋਗੇ, ਉਹਨੇ ਹੌਲੀ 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 ਸੁੱਕ ਜਾਣਾ। ਉਹੀ ਹਾਲ ਆਪਣੀ ਮਾਂ ਬੋਲੀ ਦਾ ਹੋਣਾ। ਮੇਰੇ ਵੀਰਾਂ ਨੂੰ ਬੇਨਤੀ ਆ ਕਿ Punjabi ਜਿਹੜੀ ਆ, ਇਹਨੂੰ ਪ੍ਰਮੋਟ ਕਰੋ, ਆਪਣੇ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ।
ਸਾਂਭ ਕੇ ਰੱਖ।
ਠੀਕ ਆ? ਅਤੇ ਕੁਛ ਮੈਂ ਸਰਕਾਰ ਬਾਰੇ ਵੀ ਕਹਿਣਾ ਚਾਹੂੰਗਾ, ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਜ਼ਰੂਰੀ ਨਹੀਂ ਕਿ ਸਾਰਾ ਕੰਮ ਇੰਗਲਿਸ਼ 'ਚ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਜਿਹੜੇ ਕਾਗਜ਼ ਪੱਤਰ ਆ, ਉਹ Punjabi ਦੇ ਵਿੱਚ ਵੀ ਲਾਗੂ ਹੋਣੇ ਚਾਹੀਦੇ।
ਦੇਖੋ, ਤੁਹਾਡੀ ਗੱਲ ਤੋਂ ਹੀ ਗੱਲ ਹੈ, ਕਿ ਵੇਲੇ ਡਾਕਟਰ ਕੋਲ ਪੇਸ਼ੈਂਟ ਜਾਂਦਾ, ਮਰੀਜ਼ ਜਾਂਦਾ, ਡਾਕਟਰ ਆਪਣੀ ਨਰਸ ਨੂੰ ਜਾਂ ਆਪਣੇ ਸਟਾਫ ਨੂੰ ਕੀ ਕਹਿ ਰਿਹਾ ਮਰੀਜ਼ ਨੂੰ ਪਤਾ ਹੀ ਨਹੀਂ ਲੱਗਦਾ, ਭਾਵੇਂ ਇਹੀ ਕਹਿੰਦਾ ਹੋਵੇ ਤੇ ਮੋਟਾ ਟੀਕਾ ਲਾ, ਹਨਾ। ਵਕੀਲ ਦੇ ਵੀ ਜਾਂਦੇ ਆ,
ਉਹਨਾਂ ਦੀ ਜਿਹੜੀ ਭਾਸ਼ਾ ਹੁੰਦੀ ਆ ਉਹ ਇੱਕ ਕੋਡ ਵਰਡ ਹੋ ਜਾਂਦਾ ਇੱਕ ਤਰ੍ਹਾਂ ਦਾ ਨਾ, ਉਹ ਆਮ ਬੰਦੇ ਦੇ ਪਤਾ ਹੀ ਨਹੀਂ ਲੱਗਦਾ ਉਹਨੂੰ ਵੀ। ਅਗਲਾ ਜੇ ਮੰਨ ਲਓ ਸੈਰਾਡੋਨ ਵੀ ਇੱਕ ਲਿਖੀ ਹੋਈ, ਉਹ ਵੀ ਇਹਨੂੰ ਸਮਝ ਨਹੀਂ ਆਣੀ ਵੀ ਕੀ ਲਿਖਿਆ ਕੀ ਇਹਦੇ ਉੱਤੇ। ਇਸ ਕਰਕੇ ਮੇਰੀ ਬੇਨਤੀ ਆ ਸਰਕਾਰ ਨੂੰ ਵੀ,
ਮਤਲਬ ਆਪਾਂ ਇਹ ਗੱਲ ਨੂੰ ਸਮਝੀਏ ਕਿ ਜੇ ਸਾਡੀ ਭਾਸ਼ਾ 'ਚ ਹੀ ਸਭ ਕੁਝ ਹੁੰਦਾ, ਜਿਵੇਂ ਡਾਕਟਰੀ ਦੀ ਜਿਹੜੀ ਪੜ੍ਹਾਈ ਹੈ, ਵਕਾਲਤ ਦੀ ਪੜ੍ਹਾਈ, ਤਾਂ ਸਾਡੀ ਤਰੱਕੀ ਹੋਰ ਵੱਧ ਹੋਣੀ ਸੀ।
ਭਾਜੀ, ਜਿਨ੍ਹਾਂ ਦੀ ਭਾਸ਼ਾ ਮਜ਼ਬੂਤ ਵਾ ਉਹ ਲੋਕ ਵੀ ਮਜ਼ਬੂਤ ਆ, ਠੀਕ ਹੈ ਨਾ? ਇਸ ਕਰਕੇ ਸਾਨੂੰ ਆਪਣਾ ਹੀ ਭਾਸ਼ਾ
ਕਰਨਾ ਚਾਹੀਦਾ। ਪ੍ਰਮੋਟ ਤੋਂ ਦਾ ਸ਼ਬਦ ਪ੍ਰਚਾਰ ਕਰੀਏ Punjabi ਭਾਸ਼ਾ ਦਾ ਜੀ। ਚਲੋ, Punjabi ਭਾਸ਼ਾ ਤੋਂ ਡਰ ਲੱਗਦਾ ਕਿ ਮੈਂ ਕਿਹਾ ਸ਼ਾਇਦ ਇੰਗਲਿਸ਼ ਹੀ ਬੋਲਦੇ ਆ। ਅਲਵੀ ਦਾ ਵਾਸਤਾ ਉਸ ਤਰ੍ਹਾਂ ਵਾਸਤਾ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਪੀਬੀ ਬੱਤੀ ਵਾਲਿਆਂ ਦਾ ਬੜੀ ਧੰਨਵਾਦ ਕਰਦੇ ਹਾਂ ਜੀ। Punjabi ਮਾਂ ਬੋਲੀ ਆਪਣੀ ਭੁੱਲਣੀ ਨਹੀਂ ਚਾਹੀਦੀ। Punjabi ਮਾਂ ਬੋਲੀ ਆਪਣੀ ਮਾਂ ਆ ਜੀ। ਬਹੁਤ ਵਧੀਆ ਲੱਗਦਾ ਜਦੋਂ ਆਪਣੇ Punjabi ਭਾਈ ਕਿਤੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਦੋਂ ਆਪਾਂ ਨੂੰ ਕੋਈ ਮਿਲਦਾ ਨਾ Punjabi, ਬਹੁਤ ਬੜੀ ਖੁਸ਼ੀ ਹੁੰਦੀ ਆ। ਕੋਨੇ ਕੋਨੇ ਵਿੱਚ ਆਪਣੇ Punjabi ਭਰਾ ਬੈਠੇ ਨੇ, ਬਹੁਤ ਵਧੀਆ ਲੱਗਦਾ ਜੀ। ਬੜੀ ਮਿਹਰਬਾਨੀ, ਧੰਨਵਾਦ ਜੀ।
ਔਰ ਔਰ ਮੈਂ ਜਿੱਦਾਂ ਸਵਾਲ ਪਹਿਲਾਂ ਕੀਤਾ ਉੱਥੇ ਕਿ ਜਦੋਂ ਭਰਾ ਜਿਹੜੇ ਟਰੱਕ ਡਰਾਈਵਰ ਆ ਫੋਨ ਲਾ ਲੈਂਦੇ ਇੰਡੀਆ, ਦੋ ਦੋ ਘੰਟੇ ਗੱਲ ਕਰਦੇ, ਉਹਦਾ ਕਾਰਨ ਕੀ ਹੈ? ਕਈ ਕਹਿੰਦੇ ਕਿ ਵਿਹਲੇ, ਇਕੱਲੇ ਵਿਹਲੇ ਨਹੀਂ, ਇੱਕ ਉਹਨਾਂ ਨੂੰ ਸਵਾਦ ਵੀ ਆਉਂਦਾ Punjabi ਭਾਸ਼ਾ 'ਚ ਗੱਲ ਕਰਕੇ। ਉੱਥੇ ਹੁਣ ਕਿਸੇ ਗੋਰੇ ਨੂੰ ਫੋਨ ਤਾਂ ਲਾ ਸਕਦੇ ਆ, ਲੇਕਿਨ ਜੋ ਉਹਨਾਂ ਦੇ ਵਿਚਾਰਾਂ ਦੇ ਪ੍ਰਗਟਾਵੇ ਆ, ਜੋ ਭਾਵਨਾਵਾਂ ਨਿਖਰ ਕੇ ਨਹੀਂ ਆਉਣੀਆਂ।
ਹਾਂਜੀ ਹਾਂਜੀ।
ਅੰਗਰੇਜ਼ੀ ਦੇ ਵਿੱਚ ਭਾਵਨਾ ਨਹੀਂ ਨਿਕਲਦੀ, Punjabi ਦੇ ਵਿੱਚ ਜਿਹੜੀ ਆਪਾਂ ਭਾਵਨਾ ਕੋਈ ਗੱਲ ਕਹਿਣੀ ਹੈ, ਕਿਸੇ ਨੂੰ ਸਮਝਾਣੀ ਆ, ਉਹ ਜਿਹੜੇ ਹਾਵ ਭਾਵ ਆਪਾਂ ਪਤਾ ਲੱਗ ਜਾਂਦੇ ਬੰਦੇ ਨੂੰ ਮੋੜ ਨਾਲ ਕੀ ਕਹਿ ਰਿਹਾ। ਇੱਕ ਮੈਂ ਤੁਹਾਡੇ ਚੈਨਲ ਨਾਲ ਇੱਕ ਗੱਲ ਹੋਰ ਕਹਿ ਰਿਹਾ ਕਿ ਜੇ ਆਪਾਂ Punjabi ਨੂੰ ਪ੍ਰਮੋਟ ਕਰਨਾ, ਪ੍ਰਚਾਰ ਕਰਨਾ ਜਾਂ ਪ੍ਰਮੋਟ, ਸੌਰੀ, ਤੇ ਇਹਦੇ ਲਈ ਇੱਕ ਆਪਾਂ ਉਪਰਾਲਾ ਕਰ ਸਕਦੇ ਹਾਂ ਛੋਟਾ ਜਿਹਾ ਆਪਣੇ ਹੱਥ ਤੋਂ।
ਪ੍ਰਚਾਰ ਕਰਨਾ,
ਜੇ ਕਿਸੇ ਨੂੰ ਆਪਾਂ ਸੱਦਾ ਪੱਤਰ ਭੇਜਦੇ ਹਾਂ, ਜ਼ਿਆਦਾਤਰ ਵਿਆਹ ਦੇ ਕਾਰਡ ਹੋ ਗਏ, ਖੁਸ਼ੀ ਗਮੀ ਦਾ ਕੋਈ ਵੀ ਪ੍ਰੋਗਰਾਮ ਆ, ਉਹ ਜ਼ਿਆਦਾਤਰ ਆਪਾਂ ਨੂੰ Punjabi 'ਚ ਲਿਖਾਉਣੇ ਚਾਹੀਦੇ ਆ, ਕਿਉਂਕਿ ਮੋਸਟਲੀ ਹੁਣ ਮੈਂ ਹਿੰਦੀ ਬੋਲਦਾ ਰਿਹਾ।
ਕੀ ਹੈ ਕਿ ਗਮੀ ਗਮੀ ਦਾ ਸੱਦਾ ਪੱਤਰ Punjabi 'ਚ ਭੇਜ ਦਿੰਦੇ ਆ, ਵਿਆਹ ਸ਼ਾਦੀ ਦਾ ਅੰਗਰੇਜ਼ੀ 'ਚ
ਆ ਜਾਂਦਾ ਆ। ਉਹ ਕਾਰਡ ਜਿਹੜਾ Punjabi 'ਚ ਹੋਣਾ ਚਾਹੀਦਾ, ਇਹ ਗੱਲ ਮੈਂ ਕਹਿਣਾ ਚਾਹੁੰਦਾ ਬਸ। ਧੰਨਵਾਦ ਜੀ,
ਬਹੁਤ ਸ਼ੁਕਰੀਆ। ਵੀ ਵਾਲਾ ਰਾਸਾ ਇਸ ਤਰ੍ਹਾਂ ਉਸ ਤਰ੍ਹਾਂ ਮਾਫੀ ਮੁਸ਼ਕਿਲ, ਇਸ ਤਰ੍ਹਾਂ ਉਸ ਤਰ੍ਹਾਂ। ਚੱਲ ਇਹ ਭਾਸ਼ਾ ਵਿੱਚ ਕਿ ਰਾਜ ਭਾਜੀ, ਜਸਵੀਰ ਭਾਜੀ ਤੇ ਭਲਵਾਨ ਜੀ ਅਮਰਗੜ੍ਹ ਤੋਂ, ਇਹਨਾਂ ਦੇ ਵੀ ਵਿਚਾਰ ਲੈਣੇ ਆ। ਭਲਵਾਨ ਵੀਰ ਦਾ ਸਨਮਾਨ ਵੀ ਕਰਨਾ ਥੋੜੀ ਦੇਰ ਤੇ, ਕਿਉਂਕਿ ਇਹ ਸ਼ਾਇਰ ਨੇ ਔਰ ਸੱਭਿਆਚਾਰ ਜਿਹੜਾ ਆ ਮਾਂ ਬੋਲੀ ਦਾ ਇੱਕ ਅਨਿੱਖੜਵਾਂ ਅੰਗ ਹੈ ਔਰ ਸੱਭਿਆਚਾਰ ਨੂੰ ਜਿਹੜੇ ਸ਼ਾਇਰ ਆ ਉਹ ਜ਼ਿੰਦਾ ਰੱਖਦੇ ਆ, ਉਹਦੀ ਚਮਕ ਨੂੰ ਵਧਾਉਂਦੇ ਆ। ਰਾਜ ਭਾਜੀ, ਤੁਸੀਂ ਸੇਵਾਵਾਂ ਨਿਭਾਉਂਦੇ, ਤੁਸੀਂ ਜਸਵੀਰ ਭਾਜੀ ਬਲੱਡ ਕੈਂਪ ਬਹੁਤ ਸਾਰੇ ਲਵਾਉਂਦੇ, ਲੇਕਿਨ ਮਾਂ ਬੋਲੀ ਨੂੰ ਵੀ ਬਚਾਉਣਾ ਬਹੁਤ ਜ਼ਰੂਰੀ ਹੈ।
ਭਾਜੀ, ਮਾਂ ਬੋਲੀ ਜੇ ਅਸੀਂ ਭੁੱਲ ਜਾਂਦੇ ਹਾਂ ਤਾਂ ਸਾਡੀ ਹੋਂਦ ਜਿਹੜੀ ਆ ਨਾ ਉਹ ਖਤਰੇ 'ਚ ਪੈ ਜਾਊਗੀ। ਜਿਹੜੇ ਮੁਲਕਾਂ ਨੇ ਆਪਣੀ ਮਾਂ ਬੋਲੀ ਭੁੱਲ ਲਈ ਆ, ਉਹ ਮੁਲਕ ਇਸ ਵੇਲੇ ਹੋਰਾਂ ਮੁਲਕਾਂ ਦੇ ਅੰਡਰ ਚੱਲ ਗਏ ਆ। ਜਿੱਦਾਂ ਅਸੀਂ ਅੱਜ ਵੈਸਟਰਨ ਕਲਚਰ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਆ, ਤੇ ਉਹ ਵੀ ਆਉਣ ਵਾਲੀ ਜਨਰੇਸ਼ਨ ਦੇ ਲਈ ਖਤਰੇ ਦਾ ਇੱਕ ਸਾਈਨ ਆ ਕਿ ਉਹਦੇ ਹਿਸਾਬ ਨਾਲ ਸਾਡੇ ਸਕੂਲਾਂ ਦੇ ਵਿੱਚ ਵੀ ਮਾਂ ਬੋਲੀ Punjabi ਨੂੰ ਪ੍ਰਾਇਓਰਟੀ ਨਹੀਂ ਦਿੱਤੀ ਜਾਂਦੀ ਆ। ਤੇ ਅਸੀਂ ਖੁਦ ਵੀ ਆਪਣੇ ਬੱਚਿਆਂ ਨੂੰ ਘਰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਹਿਣ ਦੀ ਬਜਾਏ ਹੈਲੋ, ਗੁੱਡ ਮਾਰਨਿੰਗ ਵਗੈਰਾ ਅਸੀਂ ਵੀ ਸਵੇਰੇ ਮੋਬਾਈਲਾਂ ਦੇ ਉੱਤੇ ਮੈਸੇਜ ਕਰਦੇ ਹਾਂ। ਬਟ ਜਿਸ ਮੁਲਕ ਦੇ ਵਿੱਚ ਮਾਂ ਬੋਲੀ Punjabi ਜਾਂ ਮਾਂ ਬੋਲੀ ਭਾਸ਼ਾ ਉਹਨਾਂ ਦੀ ਖਤਮ ਹੋ ਗਈ ਹੈ ਨਾ, ਉਹਨਾਂ ਦੀ ਹੋਂਦ ਵੀ ਹੌਲੀ ਹੌਲੀ ਖਤਮ ਹੁੰਦੀ ਜਾਵੇਗੀ। ਸੇ ਉਸੇ ਤਰ੍ਹਾਂ ਜਿੱਦਾਂ ਜੇਕਰ ਅਸੀਂ ਆਪਣੀ ਮਾਂ ਬੋਲੀ Punjabi ਨੂੰ ਭੁੱਲ ਜਾਵਾਂਗੇ, ਅਸੀਂ ਗੁਰਮੁਖੀ ਲਿਪੀ ਤੱਕ ਵੀ ਭੁੱਲ ਸਕਦੇ ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪੜ੍ਹਨ ਦੇ ਵੀ ਅਸਮਰਥ ਹੋ ਜਾਵਾਂਗੇ।
ਹਾਂ, ਵੱਡੀ ਗੱਲ ਹੈ।
ਤੇ ਸਾਨੂੰ ਕੋਈ ਵੀ ਧਰਮ ਆ ਜਿਹੜਾ ਨਾ, ਉਹ ਧਰਮ ਤੁਹਾਡੀ ਭਾਸ਼ਾ ਨਾਲ ਜੁੜਿਆ ਹੁੰਦਾ ਹੈ। ਜੇਕਰ ਤੁਸੀਂ ਭਾਸ਼ਾ ਭੁੱਲ ਜਾਵੋ ਤਾਂ ਤੁਸੀਂ ਧਰਮ ਤੋਂ ਵੀ ਆਪਣੇ ਤੋਂ ਦੂਰ ਹੋ ਜਾਓਗੇ।
ਭਾਸ਼ਾ ਨਾਲ ਜੁੜ ਕੇ ਧਰਮ ਨਾਲ ਹੋਰ ਬਿਹਤਰੀ ਨਾਲ ਜੁੜ ਸਕਦੇ ਹੋ।
ਬਿਹਤਰੀ ਨਾਲ ਜੁੜ ਸਕਦੇ ਹਾਂ ਤੇ ਵਧੀਆ ਇਨਸਾਨ ਹੋਣ ਦੇ ਲਈ ਸਾਨੂੰ ਸਾਡੀ ਮਾਂ ਬੋਲੀ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਆ, ਕਿਉਂਕਿ ਜਿੱਦਾਂ ਭਾਜੀ ਹੁਣੀ ਕਿਹਾ ਕਿ ਮਨ ਦੇ ਭਾਵ ਵੀ, ਜੇਕਰ ਅਸੀਂ Punjabi ਭੁੱਲ ਜਾਵਾਂਗੇ ਤਾਂ ਅਸੀਂ ਆਪਣੇ ਮਨ ਦਾ ਗੁੱਸਾ ਜਿੱਦਾਂ Punjabi ਵਿੱਚ ਗਾਲਾਂ ਕੱਢ ਕੇ ਲੋਕੀ ਕੱਢ ਲੈਂਦੇ ਆ, ਜਿਹੜੀ Punjabi ਦੀਆਂ ਗਾਲਾਂ ਕੱਢ ਕੇ ਆਪਣਾ ਗੁੱਸਾ ਕੱਢਣਾ, ਉਹਦੇ ਨਾਲ ਦੀ ਤਾਂ ਮੈਂ ਕਹਿੰਦਾ ਕੋਈ ਰੀਸ ਹੀ ਨਹੀਂ ਹੈਗੀ। ਅੱਜ ਕੱਲ੍ਹ ਵੈਸਟਰਨ ਨੂੰ ਪ੍ਰਮੋਟ ਕਰਕੇ ਕੋਈ ਕਿਸੇ ਨੂੰ ਉਂਗਲਾਂ ਦਿਖਾ ਰਿਹਾ, ਕੋਈ ਕੁਛ ਕਰ ਰਿਹਾ, ਪਰ ਜਿਹੜੇ ਮਨ ਦੇ ਭਾਵ ਜਿਹੜੇ ਆ ਨਾ, ਉਹ ਭਾਸ਼ਾ ਦੇ ਨਾਲ ਹੀ।
ਹਾਂ, ਅੱਜ ਅੱਜ ਰਾਜ ਰਾਜ ਭਾਈ, ਤੁਹਾਡੀ ਗੱਲ ਚੋਂ ਨਾ ਗੱਲ ਇੱਕ ਮੇਰੇ ਜ਼ਿਹਨ ਚ ਆਈ ਕਿ ਜਦੋਂ ਤੁਸੀਂ ਕਿ ਗੁੱਸਾ ਵੀ ਆਪਣਾ ਜ਼ਾਹਰ ਕਰਨਾ, ਜੇ ਸ਼ਬਦ ਕੋਸ਼ ਸਾਡੇ ਕੋਲ ਜ਼ਿਆਦਾ ਹੋਊਗਾ ਤਾਂ ਆਪਾਂ ਵੱਖੋ-ਵੱਖ ਤਰੀਕੇ ਨਾਲ ਕਰ ਸਕਦੇ।
ਬਿਲਕੁਲ ਜੀ,
ਜ਼ਰੂਰੀ ਨਹੀਂ ਗਾਲ ਕੱਢਣੀ ਹੈ, ਬੰਦਾ ਆਪਣੇ ਮਨ ਦੇ ਭਾਵ ਦੱਸ ਸਕਦਾ।
ਬਿਲਕੁਲ ਜੀ,
ਜਿਹਦੇ ਕੋਲ ਸ਼ਬਦਾਂ ਦੀ ਕਮੀ ਆ, ਉਹ ਤਾਂ ਬਸ ਸਿੱਧੀ ਗਾਲ ਹੀ ਕੱਢੂਗਾ, ਹਨਾ?
ਬਿਲਕੁਲ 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 ਗਾਲ ਕੱਢੂਗਾ ਜੀ ਸਿੱਧੇ।
ਹੂੰ
ਸੋ ਭਾਸ਼ਾ ਦੇ ਨਾਲ ਸਾਨੂੰ ਪ੍ਰਾਇਓਰਟੀ ਦੇ ਨਾਲ ਜੁੜਨਾ ਚਾਹੀਦਾ। ਮੈਂ ਇੱਥੇ ਵੀ ਖੜਾ ਆ ਪਏ ਆ, ਜਿਹੜੇ ਬੋਰਡ ਲੱਗੇ ਹੋ ਆ, ਅੱਜ ਵੀ ਉਹ ਅੰਗਰੇਜ਼ੀ ਦੇ ਵਿੱਚ ਹੀ ਲੱਗੇ ਹੋ ਆ, ਆਯੁਰਵੇਦਾ ਲਿਖਿਆ
ਵੱਧ ਚੜ ਕੇ ਜੁੜਨਾ ਚਾਹੀਦਾ। ਅੱਛਾ, ਉਹ ਆਯੁਰਵੇਦ ਦਾ ਲਿਖਿਆ, ਜੇ ਆਪਣੀ Punjabi ਭਾਸ਼ਾ ਨੂੰ ਸਾਂਭਿਆ ਹੁੰਦਾ ਤਾਂ ਜੋ ਗਿਆਨ ਸਾਡੇ ਬਜ਼ੁਰਗ ਦੇ ਕੇ ਗਏ ਸੀਗੇ, ਸ਼ਾਇਦ ਇੰਗਲਿਸ਼ ਦਵਾਈਆਂ ਦੀ ਇੰਨੀ ਮਾਰ ਨਾ ਪੈਂਦੀ।
ਤਾਂ। ਬਿਲਕੁਲ ਜੀ, ਉਹਨਾਂ ਨੂੰ ਜ਼ਰੂਰ ਦਿੱਕਤ ਆਉਂਦੀ ਹੋਊਗੀ ਕਿ ਬੰਦੇ ਇਹਨਾਂ ਕੋਲ ਹੋਰ ਵੀ, ਮਤਲਬ ਕਿ ਜਿਹੜੇ ਬੰਦੇ ਨੂੰ ਇਹ ਪੜ੍ਹਨਾ ਨਹੀਂ ਆਉਂਦਾ ਪਿਆ, ਇਹਨਾਂ ਕੋਲ ਕੰਮ ਲੈਬ ਵਾਲੇ ਬੰਦੇ ਵੀ ਇਹਨਾਂ ਕੋਲ ਜਾ ਸਕਦੇ ਆ। ਮਤਲਬ
ਜਿਵੇਂ ਹੁਣ ਉੱਥੇ ਇਨਫਰਟੀਲਿਟੀ ਲਿਖਿਆ ਆ, ਹੁਣ ਕਿਸੇ ਬੀਬੀ ਨੂੰ ਕਹਦੇ, ਕਿਸੇ ਜਿਹੜੀ ਘੱਟ ਪੜ੍ਹੀ ਲਿਖੀ ਹੈ, ਕਿ ਬੀਬੀ ਇਨਫਰਟੀਲਿਟੀ ਦੀ ਪ੍ਰੋਬਲਮ ਆ, ਹਨਾ,
ਨਹੀਂ ਜੀ ਨਹੀਂ, ਇੱਥੇ ਤਾਂ ਹੁਣ ਸਾਡੀ Punjabi ਭਾਸ਼ਾ ਦੇ ਵਿੱਚ ਤਾਂ ਕਈ ਵਾਰੀ ਜੇ ਸਾਡੀਆਂ ਬੀਬੀਆਂ ਡਾਕਟਰ ਕੋਲ ਵੀ ਜਾਂਦੀਆਂ ਨਾ, ਤਾਂ ਉਹ ਕਹਿ ਦਿੰਦੀਆਂ ਹੁਣ ਵੀ ਮੇਰੇ ਨਾ ਢਿੱਡ 'ਚ ਘੜੇਲਾਂ ਜਿਹੀਆਂ ਪੈਂਦੀਆਂ ਆ, ਘਾਉ ਮਾਉ ਕਰਦਾ, ਗੋਡੇ ਮੇਰੇ ਚਿਰੂ ਚਿਰੂ ਕਰਦੇ ਆ।
ਘਾਉ ਮਾਉ ਕਰਦਾ।
ਸੋ Punjabi ਭਾਸ਼ਾ ਜਿਹੜੀ ਆ ਨਾ, ਬਹੁਤ ਸਮੇਲ ਆ ਉਹ,
ਫਿਰ ਉਹ ਅਲਾਸਕਾ ਨੂੰ ਪੁੱਛਦੇ ਆ ਕਿ ਗੋਡੇ ਝਿਰੂ ਝਿਰੂ ਕੀ ਹੁੰਦਾ ਹਿੰਦੀ ਵਾਲੇ।
ਬਸ ਉਹੀ ਹਿਸਾਬ ਆ ਨਾ। ਤੇ ਜਿਹੜੀ ਪੈਂਤੀ ਆ ਸਾਡੀ, ਇਹ ਪੈਂਤੀ ਅੱਖਰ ਆ, ਪੈਂਤੀ ਅੱਖਰ ਸਾਨੂੰ ਜਿੱਦਾਂ ਮਾਂ ਬੋਲੀ ਦੇ ਹੈਗੇ ਆ, ਇਹ ਜ਼ਰੂਰ ਸਿੱਖਣੇ ਚਾਹੀਦੇ ਆ।
ਜੀ
ਸ਼ਾਇਦ ਸਾਨੂੰ ਵੀ ਪੂਰੇ ਨਹੀਂ ਆਉਂਦੇ ਹਨਾ, ਆਪਾਂ ਕੋਈ ਇਦਾਂ ਨਹੀਂ ਕਹਿੰਦੇ ਵੀ ਸਾਡੇ 'ਚ ਵੀ ਨੌਲੇਜ ਘੱਟ ਵਾ।
ਨਹੀਂ ਆਉਂਦੇ, ਨਹੀਂ ਆਉਂਦੇ।
ਤੇ ਅਸੀਂ ਹਿਸਟਰੀ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ Punjabi ਜੇ ਜਿਹੜੇ ਜਿਹੜੇ ਬੰਦੇ ਨੇ ਨਾ Punjabi ਦੀ ਐਮ ਏ ਜਾਂ Punjabi ਦੇ ਡਿਗਰੀਆਂ ਵਗੈਰਾ, ਪੀ ਐਚ ਡੀ ਵਗੈਰਾ ਕੀਤੀਆਂ ਹੈ ਨਾ, ਜਦੋਂ ਕਦੇ ਉਹਨਾਂ ਨਾਲ ਮੇਰੀ ਡਿਸਕਸ਼ਨ ਹੁੰਦੀ ਹੈ ਨਾ, ਉਹ ਦਿਖਾਉਂਦੇ ਆ ਵੀ Punjabi ਦੇ ਵਿੱਚ ਐਡਾ ਤਕੜਾ ਸੁਮੇਲ ਆ, ਤੇ ਸਾਨੂੰ ਕਦੇ ਵੀ ਕਿਸੇ ਹੋਰ ਭਾਸ਼ਾ ਦੇ ਉੱਤੇ ਡਿਪੈਂਡ ਹੋਣਾ ਹੀ ਨਹੀਂ ਪੈਂਦਾ, ਵੀ Punjabi ਇੰਨੀ ਵਧੀਆ ਆ ਸਾਡੀ, ਪਰ ਅਸੀਂ ਭੁੱਲਦੇ ਜਾ ਰਹੇ ਹਾਂ।
ਗੰਭੀਰ ਹੈ ਵਿਸ਼ਾ,
ਇਹ ਕਸੂਰ ਸਾਡੀ ਸੁਸਾਇਟੀ ਦਾ ਵੀ ਆ ਤੇ ਸਾਡਾ ਵੀ ਆ ਕਿ ਅਸੀਂ ਆਵਾਜ਼ ਨਹੀਂ ਚੱਕਦੇ।
ਅੱਛਾ ਹੂੰ
ਸਾਨੂੰ ਆਉਣ ਵਾਲੇ ਸਮੇਂ ਵਿੱਚ Punjabi ਲਈ ਸੰਘਰਸ਼ ਕਰਨਾ ਪਵੇਗਾ ਤੇ ਜ਼ਰੂਰ ਕਰਾਂਗੇ ਜੀ।
ਕਰਾਂਗੇ ਆਪਾਂ ਰਲ ਕੇ। ਜਸਵੀਰ ਭਾਈ ਨਾਲ ਵੀ ਗੱਲ ਕਰਨੀ ਹੈ, ਭਲਵਾਨ ਜੀ ਖੜੇ ਰਹੋ। ਔਰ ਜਸਵੀਰ ਜੀ, ਇਹਨਾਂ ਦੀ ਗੱਲ ਤੋਂ ਆਪਾਂ ਗੱਲ ਅੱਗੇ ਤੋਰਨੀ ਹੈ, ਜਿਹੜੀ ਇਹਨਾਂ ਨੇ ਗੱਲਾਂ ਕਰ ਲਈਆਂ ਆਪਾਂ ਉਹ ਨਹੀਂ ਕਰਨੀ ਆ। ਹੁਣ ਮੈਕਡੋਨਲਡ ਦੀ ਗੱਲ ਕਰ ਲਓ, ਉੱਥੇ ਜਾਂਦੇ ਸਾਡੇ ਹੀ ਭਰਾ ਖੜੇ ਹੁੰਦੇ ਆ, ਉਹ ਕਹਿੰਦੇ what you want sir?
ਹਾਂਜੀ
ਮੇਰੇ ਵਰਗੇ ਨਾਲ ਉਹਨਾਂ ਨੇ ਕਰੀ ਗੱਲ ਯਾਰ, ਉਹ ਵੀ ਕਹਿੰਦਾ one chicken burger, one
ਕਰੀ ਗੱਲ। ਹਾਂਜੀ
ਛੇਤੀ ਮੁੱਕ ਜਾ।
non chicken.
ਹਾਂਜੀ, ਇਹ ਗੱਲ ਜ਼ਰੂਰੀ ਆ ਤੇ ਇਦਾਂ ਹੀ ਹੁੰਦੀ ਆ ਜਿਹੜੇ ਬੰਦੇ ਨੂੰ ਨਹੀਂ ਇੰਗਲਿਸ਼ ਆਉਂਦੀ, ਕਿਉਂਕਿ ਉਹ ਜਿਹੜੇ ਉਹਨਾਂ ਦਾ ਮੈਕਡੋਨਲਡ ਦਾ ਰੱਖਿਆ ਹੋਇਆ ਉਹਨਾਂ ਦਾ ਸਟਾਫ, ਉਹ ਇੰਗਲਿਸ਼ ਵਿੱਚ ਹੀ ਗੱਲ ਕਰ ਸਕਦੇ ਆ ਤੇ Punjabi ਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਉਹਨਾਂ ਨੂੰ ਉਹਨਾਂ ਇੱਕ ਰਟਾਇਆ ਹੁੰਦਾ, ਉਹ ਆਪਣਾ ਆਰਡਰ ਵਧਾਉਣ ਦੇ ਚੱਕਰ 'ਚ।
ਹਾਂਜੀ ਹਾਂਜੀ। ਤੇ ਮੈਂ ਦੋ ਮੈਸੇਜ ਜ਼ਰੂਰ ਦੇਣਾ ਚਾਹੁੰਦਾ, ਮੈਂ ਲੰਮੀ ਜ਼ਿਆਦਾ ਗੱਲ ਨਹੀਂ ਵਧਾਉਣਾ ਚਾਹੁੰਦਾ, ਬਾਕੀ ਵੀ ਵੀਰ ਹੈਗੇ ਆ।
ਜੀ।
ਤੇ ਜਿੱਦਾਂ ਸਾਡੇ ਰਾਜ ਭਾਈ ਨੇ ਦੱਸਿਆ ਕਿ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਕਿ ਇੰਗਲਿਸ਼ ਸਕੂਲੇ ਲਾਣਾ, ਇੰਗਲਿਸ਼ ਸਕੂਲੇ ਪੜ੍ਹਾ ਰਹੇ ਆ, ਪਰ ਜਿਹੜੇ ਮਾਂ-ਬਾਪ ਆ ਉਹ ਅਨਪੜ੍ਹ ਆ।
ਹੂੰ ਉਹ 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 ਨਹੀਂ ਡਰ ਆ ਕਿ ਰੋਜ਼ਗਾਰ ਨਹੀਂ ਮਿਲੂਗਾ, ਸ਼ਾਇਦ ਇਹ ਵੀ ਡਰ ਹੈ ਨਾ ਜੀ,
ਇਹ
ਹਾਂ, ਇਹ ਵੀ ਡਰ ਆ।
ਇਹ ਡਰ ਹੈ ਕਿ ਰੋਜ਼
ਡਰ ਹੈ ਜੀ, ਡਰ ਹੈ ਜੀ। ਇਹ ਦੌੜ ਇੱਕ ਦੌੜ ਆ, ਰੇਸ ਰੇਸ ਆ ਜੀ।
ਦਿੱਕਤ ਕਿੱਥੇ ਆ ਰਹੀ ਆ ਕਿ ਜੋ ਵੀ ਹੋ ਰਿਹਾ ਮੋਬਾਈਲ ਤੇ ਹੋ ਰਿਹਾ।
ਹਾਂ।
ਜੇ ਮਾਂ-ਬਾਪ ਜਾਂਦੇ ਵੀ ਆ, ਪੇਰੈਂਟਸ ਮੀਟਿੰਗ ਕਰਦੇ ਆ, ਕੁਝ ਵੀ ਹੁੰਦਾ, ਉਹ ਪੇਰੈਂਟਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੀ ਪੇਰੈਂਟਸ ਮੀਟਿੰਗ ਕੀ ਹੋਈ ਆ।
ਇੱਕ ਭਾਜੀ ਹੋਰ ਦਿੱਕਤ ਹੈ, ਜਿਵੇਂ ਤੁਸੀਂ ਕਿਹਾ ਕਿ ਰੋਜ਼ਗਾਰ ਦੀ ਦਿੱਕਤ ਆ ਰਹੀ ਹੈ, ਹੁਣ ਤੁਸੀਂ ਮੋਬਾਈਲ ਦੀ ਗੱਲ ਕੀਤੀ ਹੈ, ਟਾਈਪਿੰਗ ਕੋਈ Punjabi ਸਿਖਾਉਂਦਾ ਹੀ ਨਹੀਂ,
ਨਹੀਂ ਸਿਖਾਉਂਦਾ ਜੀ,
ਨਹੀਂ ਸਿਖਾਉਂਦਾ।
ਸਾਡੇ ਬੱਚਿਆਂ ਨੂੰ ਇੰਗਲਿਸ਼ 'ਚ ਹੀ ਟਾਈਪਿੰਗ ਸਿਖਾਉਂਦੇ ਆ।
ਨਹੀਂ।
ਉਹ ਵੀ ਮੈਂ ਸਿਖਾ ਦੱਸਾਂਗਾ ਤੁਹਾਨੂੰ। ਤੇ ਮੇਰੇ ਫਰੈਂਡ ਦਾ ਮੈਨੂੰ ਫੋਨ ਆਇਆ, ਕਹਿੰਦਾ ਜਸਵੀਰ ਤੂੰ ਕਿਹਾ ਸੀਗਾ ਅਪੋਲੋ ਸਕੂਲ ਬਹੁਤ ਵਧੀਆ ਵਿਲੀਅਮ ਦਾ। ਮੈਂ ਕਿਹਾ ਹਾਂ ਯਾਰ, ਆਪਣੇ ਏਰੀਆ 'ਚ ਖੁੱਲਿਆ ਵਧੀਆ। ਕਹਿੰਦਾ ਯਾਰ ਮੇਰਾ ਮੁੰਡਾ ਜਦੋਂ ਦਾ ਸਕੂਲ ਜਾਂਦਾ ਹਿੰਦੀ ਬੋਲਣ ਲੱਗ ਪਿਆ। ਮੈਂ ਕਿਹਾ ਯਾਰ ਤੁਸੀਂ ਘਰ Punjabi ਨਹੀਂ ਬੋਲਦੇ? ਕਹਿੰਦਾ ਮੈਂ ਮਤਲਬ ਵਿੱਕੀ ਦੀ ਗੱਲ ਕਰ ਰਿਹਾ ਭਾਜੀ।
ਹੂੰ
ਜੁਰਮਾਨਾ ਆਪਣੇ ਦੇਸ਼ 'ਚ ਹੀ ਆਪਣੀ ਭਾਸ਼ਾ ਦੇ ਜੁਰਮਾਨਾ ਲੱਗਦਾ।
ਕਹਿੰਦਾ ਯਾਰ ਮੈਂ ਮੁੰਡਾ ਚੇਂਜ ਕਰਨਾ।
ਜੁਰਮਾਨਾ ਲੱਗਦਾ ਜੀ।
ਮੈਂ ਕਹਿੰਦਾ ਮੈਡਮਾਂ ਵੀ ਉੱਥੇ ਕਹਿੰਦਾ ਹਿੰਦੀ ਬੋਲੀ ਜਾਂਦੀਆਂ, Punjabi ਜਾਂ ਗੱਲੇ ਨਹੀਂ ਕਰ ਰਹੀਆਂ। ਮੇਰਾ ਬੱਚਾ ਕਹਿੰਦਾ ਚਾਰ ਪੰਜ ਸਾਲ ਦਾ ਆ, ਮਤਲਬ ਹੁਣੇ ਐਡਮਿਸ਼ਨ ਵੀ ਮੈਂ ਹੀ ਕਰਵਾਇਆ ਸੀ।
ਇਹ ਪਟਾਕੇ ਕਿਹੜੀ ਭਾਸ਼ਾ 'ਚ ਪਾ ਕੇ ਗਏ ਜੀ?
ਇਹ Punjabi 'ਚ ਹੀ ਹੈ ਜੀ।
Punjabi 'ਚ ਬੁਲਟ ਵਾਲੇ ਪਟਾਕੇ ਪਾ ਕੇ ਗਏ ਜੀ।
ਤੇ ਬਾਕੀ ਸਾਡੇ ਜਿੱਦਾਂ ਤੁਹਾਨੂੰ ਪਤਾ ਹੀ ਹੈ, ਡ੍ਰੀਮ ਵਰਲਡ ਐਨਜੀਓ Nawanshahr, ਸਾਡੇ ਮੈਡੀਕਲ ਕੇਸ ਚੱਲਦੇ ਆ, ਬਲੱਡ ਦੀਆਂ ਸੇਵਾਵਾਂ ਚੱਲਦੀਆਂ। ਤੇ ਬੜੀ ਦਿੱਕਤ ਇੱਕ ਹੋਰ ਵੀ ਆ ਕਿ ਜਿੱਦਾਂ ਹੁਣ ਰਾਜ ਭਾਈ ਨੇ ਦੱਸਿਆ ਕਿ ਚਿੜ ਚਿੜ ਹੁੰਦੀ ਪੇਟ ਦੇ ਵਿੱਚ, ਵੱਟ ਪੈਂਦਾ ਪਿਆ, ਪਰ ਉਹ ਕੀ ਹੈ, ਡਾਕਟਰ ਉਹ ਵੱਟ ਦੀ ਅੰਗਰੇਜ਼ੀ ਬਣਾ ਕੇ ਲਿਖ ਦਿੰਦਾ ਆ ਕਿ ਆਹ ਟੈਸਟ ਕਰਾਓ। ਹੁਣ ਵਿਚਾਰੇ ਜਿਹੜੇ Punjabi ਆਪਣੀ ਸਾਡੀਆਂ ਮਾਤਾਵਾਂ ਆ ਜਾਂ ਕੋਈ ਆ, ਉਹ ਰਸੀਦਾਂ ਲੈ ਕੇ ਸਾਨੂੰ ਸੈਂਡ ਕਰਦੀ ਆ, ਜਸਵੀਰ ਦੇਖੀ ਆਹ ਕੀ ਲਿਖਿਆ ਆ, ਕਿਹੜੀ ਲੈਬ 'ਚ ਜਾਈਏ, ਕਿੱਥੇ ਜਾਈਏ, ਆਹ ਟੈਸਟ ਆਹ ਲਿਖਿਆ ਆ।
ਬਿਲਕੁਲ ਸਹੀ ਤੁਹਾਡੀ।
ਉਹ ਮੰਨ ਲਓ ਕਿ ਉਹ ਸਕੈਨ ਕਰਾਉਣੀ ਆ, ਕੋਈ ਟੈਸਟ ਕਰਾਉਣਾ ਆ, ਉਹ ਵੀ ਇੰਗਲਿਸ਼ ਵਿੱਚ ਲਿਖਦੇ ਆ।
ਇਹ ਬਹੁਤ ਤੁਸੀਂ ਜਿਹੜਾ ਪੁਆਇੰਟ ਅੱਛਾ
ਭਾਈ
ਮੰਨ ਲਓ ਕਿ ਦੋ ਦੋ ਢਾਈ
ਚੱਕਿਆ।
ਪ੍ਰੋਫੈਸ਼ਨਲ ਡਿਗਰੀਆਂ ਜਿਹੜੀਆਂ ਨਾ,
ਦੋ ਢਾਈ ਘੰਟੇ ਮੰਨ ਲਓ ਸਾਨੂੰ ਉਹਨਾਂ ਨੂੰ ਬੰਦਿਆਂ ਨੂੰ ਸਮਝਾਉਣ ਦੀ ਸਾਨੂੰ ਲੋੜ ਪੈਂਦੀ ਆ ਕਿ ਮੰਨ ਲਓ ਜਦ ਦੀ ਮੰਨ ਲਓ ਅਸੀਂ ਤਾਂ ਦੱਸ ਦਿੰਦੇ Punjabi ਜਾ ਕੇ, ਪਰ ਉਹ ਜਿਹੜੀ ਇੰਗਲਿਸ਼ ਕਰ ਦਿੰਦੇ, ਉਹ ਇੰਗਲਿਸ਼ ਦੀ ਟਰਾਂਸਲੇਟ ਕਰਨੀ ਸਾਨੂੰ ਬੜੀ ਆ।
ਨਹੀਂ, ਇਹ ਗੱਲ ਤੁਹਾਡੀ ਤੋਂ ਗੱਲ ਚੋਂ ਗੱਲ ਕਹਿਣਾ ਚਾਹੁੰਦਾ ਕਿ ਤਿੰਨ ਸੌ ਰੁਪਏ ਦੀ ਪਹਿਲਾਂ ਪਰਚੀ ਲਓ ਡਾਕਟਰ ਦੀ, ਸਰਪੰਚ ਸਾਹਿਬ ਕੀ ਹਾਲ ਹੈ, ਫਿਰ ਸਰਪੰਚ ਆ ਕੇ ਜਾਂ ਬੀਬੀ ਦੱਸਦੀ ਵੱਟ ਪੈਂਦਾ, ਉਹ ਕਹਿੰਦਾ ਟੈਸਟ ਕਰਾਓ ਸਾਰੇ, ਹੈ ਉਹ ਗੈਸ ਹਨਾ, ਉਹ ਫਿਰ ਟੈਸਟ ਕਰਾ ਕੇ ਆਉਂਦੇ, ਫਿਰ ਕੁਛ ਵਿੱਚੋਂ ਨਹੀਂ ਨਿਕਲਦਾ, ਡਾਕਟਰ ਫਿਰ ਆਪਣੇ ਤੁੱਕੇ ਲਾਉਣ ਲੱਗ ਪੈਂਦੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਹੁਣ ਜੇ ਪ੍ਰਾਈਵੇਟ ਆ ਜਾਂ ਸਰਕਾਰੀ ਦੇ ਵਿੱਚ ਦੁਬਾਰਾ ਡਾਕਟਰ ਨੂੰ ਮਿਲਣਾ ਬੜਾ ਔਖਾ ਜੀ। ਇੱਕ ਵਾਰ ਡਾਕਟਰ ਉੱਠ ਕੇ ਚਲ ਗਿਆ, ਕਿਉਂਕਿ ਡਾਕਟਰਾਂ ਦੀ ਸਰਕਾਰੀ 'ਚ ਵੀ ਬਹੁਤ ਕਮੀ ਆ।
ਤੇ ਜੇ ਪ੍ਰਾਈਵੇਟ ਜਾਂਦੇ ਡਾਕਟਰ ਉਹ ਵੀ ਨਹੀਂ ਟਾਈਮ ਨਾਲ ਮਿਲਦੇ। ਜੇ ਅਸੀਂ ਉਹਨਾਂ ਨੂੰ ਮੈਸੇਜ ਕਰਦੇ ਤਾਂ ਰਿਪਲਾਈ ਬਹੁਤ ਟਾਈਮ ਨਾਲ। ਇਹ ਕਿਹੜਾ ਇਲਾਜ ਇੱਕ ਦਿਨ ਚ ਹੋ ਸਕਦਾ Punjabi ਬੋਲਣ ਦੇ, ਉਹਨੂੰ ਤਿੰਨ ਦਿਨ ਲੱਗਦੇ ਆ।
ਅਬੇ ਜਿੱਦਾਂ ਬੀਬੀਆਂ ਮੁੜ ਕੇ ਪਿੰਡਾਂ 'ਚ ਗੱਲਾਂ ਕਰਦੀਆਂ, ਦਾਦੇ ਮਖਾਉਣ ਦੇ ਪੈਸੇ ਵੀ ਪੰਜ ਹਜ਼ਾਰ ਲਾਤੇ, ਵੱਟ ਫੇਰ ਪਈ ਜਾਂਦਾ।
ਸਵੇਰ ਦਾ ਇਹ ਬੱਟ ਵਾਲੇ ਪੇਸ਼ੈਂਟ ਮੇਰੇ ਕੋਲ ਤਿੰਨ ਆ ਚੁੱਕੇ ਆ। ਉਹਨਾਂ ਨੂੰ ਕਿਹਾ, ਕਿਸੇ ਨੂੰ ਕਿਹਾ ਕਿ ਐਸ ਆਰ ਲੈਬ ਚਲ ਜਾਓ, ਕਿਸੇ ਨੂੰ ਕਿਹਾ ਸਿਵਲ ਹਸਪੀਟਲ ਚਲ ਜਾਓ, ਤਾਂ ਹੱਲ ਕਰਾਏ ਆ।
ਨਾਲ ਦੀ ਨਾਲ ਪ੍ਰਚਾਰ ਵੀ ਕਰੀ ਜਾਂਦੇ।
ਕਰਨਾ ਪੈਂਦਾ ਭਾਜੀ, ਕਿਆ ਕਰੀਏ, ਕਿਆ ਕਰੀਏ।
ਆਪਾਂ Punjabi ਭਾਸ਼ਾ ਦਾ ਪ੍ਰਚਾਰ ਕਰਨਾ। ਮੈਂ ਤਾਂ ਸਾਹਿਬ ਆਉਣਾ ਤੁਹਾਡੇ ਕੋਲ, ਭਲਵਾਨ ਜੀ ਨਾਲ ਗੱਲ ਕਰ ਲਈ, ਕਾਫੀ ਦੇਰ ਤੋਂ ਵੇਟ ਕਰ ਰਿਹਾ, ਤਾਂ ਅੱਜ ਭਲਵਾਨ ਵੀਰ ਦਾ ਸਨਮਾਨ ਵੀ ਕਰਨਾ ਕਿਉਂਕਿ ਸ਼ਾਇਰ ਆ ਔਰ ਸ਼ਾਇਰਾਂ ਨਾਲ ਸਾਡਾ ਹਮੇਸ਼ਾ ਪਿਆਰ ਰਹਿੰਦਾ। ਇੱਕ ਨਾਲ ਦੀ ਨਾਲ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਕਿ ਕਬੱਡੀ ਟੂਰਨਾਮੈਂਟਾਂ ਤੇ ਜਿੰਨੇ ਵੀ ਨਾਮਵਰ ਕਮੈਂਟੇਟਰ ਜਾਂ ਨਵੇਂ ਉੱਭਰ ਰਹੇ ਕਮੈਂਟੇਟਰ ਸ਼ੇਅਰ ਬੋਲਦੇ ਆ, ਉਹ ਭਲਵਾਨ ਵੀਰ ਦੇ ਲਿਖੇ ਹੁੰਦੇ ਆ। ਤਾਂ ਭਲਵਾਨ ਜੀ, ਕਿਤਾਬ ਵੀ ਪੜ੍ਹਦੇ ਹੋ ਕੋਈ ਕਿ ਅੰਦਰੋਂ ਹੀ ਬਸ ਉਪਜ ਜਾਂਦੀ ਹੈ ਚੀਜ਼?
ਪੜ੍ਹ ਕੇ ਜਿੱਦਾਂ ਕਈਆਂ ਨੂੰ ਹੁੰਦਾ ਵੀ ਪੜ੍ਹ ਕੇ ਜ਼ਿਆਦਾ ਵਧੀਆ ਬੋਲ ਹੁੰਦਾ ਜਾਂ ਲਿਖ ਹੁੰਦਾ, ਪਰ ਕਈ ਵੇਲੇ ਕੁਦਰਤੀ ਜਿੱਦਾਂ ਕੁਦਰਤੀ ਜਿਹੜੀ ਮਨ ਵਿੱਚ ਗੱਲ ਕੋਈ ਆ ਜਾਂਦੀ ਆ, ਉਹ ਜ਼ਿਆਦਾ ਵਧੀਆ ਲਿਖ ਹੋ ਜਾਂਦਾ।
ਪਿਛਲੇ ਜਨਮਾਂ ਦੀਆਂ ਮਿਹਨਤਾਂ ਲੱਗਦੀਆਂ।
ਨਹੀਂ ਨਹੀਂ, ਇਹ ਬਹੁਤ ਟੈਲੈਂਟਡ ਆ ਜੀ ਬਹੁਤ ਜ਼ਿਆਦਾ ਟੈਲੈਂਟਡ ਆ ਜੀ।
ਹਾਂ, ਟੈਲੈਂਟਡ।
ਤੇ ਅਸੀਂ ਬੈਠ ਕੇ ਕਈ ਵਾਰੀ ਦੁਕਾਨ ਤੇ ਬੈਠੇ ਹੋਈਦਾ ਤਾਂ ਦੋ ਮਿੰਟ ਦੇ ਵਿੱਚ ਹੀ ਐਦਾਂ ਦੀ ਵਰਡਿੰਗ ਇਹ ਲਿਖ ਦਿੰਦਾ ਆ ਵੀ ਮਤਲਬ ਕਿ ਵਰਡਿੰਗ ਪਤਾ ਹੁੰਦਾ ਵੀ ਭਾਈ ਇਹ ਵਰਡਿੰਗ ਤਹਿਲਕਾ ਕਰੂਗੀ, ਦਿਲ ਨੂੰ ਵੀ ਟੁੰਬਦੀ ਆ ਵੀ ਜੇ ਇਹ ਪਬਲਿਕ ਚ ਆਊਗੀ ਤਾਂ ਤਹਿਲਕਾ ਕਰੂਗੀ। ਪਰ ਉਹ ਪਲੇਟਫਾਰਮ ਦੀ ਥੋੜੀ ਜਿਹੀ ਸਾਨੂੰ ਆਪਣਾ ਛੋਟਾ ਸ਼ਹਿਰ ਕਰਕੇ ਤੇ ਉਹਦੇ ਵਿੱਚ ਥੋੜੀ ਜਿਹੀ ਕਮੀ ਮਹਿਸੂਸ ਹੁੰਦੀ ਹੈ, ਪਰ ਬਹੁਤ ਵਧੀਆ ਰਾਈਟਰ ਆ। ਸਾਡੇ ਬਾਂਸੀ ਬਰਨਾਲਾ ਜੀ ਨੇ ਵੀ ਇਹਨਾਂ ਦੇ ਦੋ ਇੱਕ ਦੋ ਗੀਤ ਗਾਏ ਹੋਆ, ਸਾਡੇ ਮਸ਼ਹੂਰ ਕਲਾਕਾਰ। ਬੰਦਾ ਵੱਢ ਦਈਦਾ ਦੂਜੀ ਵਾਰੀ ਕਰਦੀ
ਸੌਂਗ ਗਾਇਆ ਸੀ, ਸਰਕਾਰ ਸੌਂਗ ਗਾਇਆ ਸੀਗਾ। ਹੋਰ ਵਧੀਆ ਆਪਣੇ ਸਿੰਗਰ ਭਾਜੀ ਆ, ਉਹਨੇ ਵੀ ਦੋ ਚਾਰ ਜਿੱਦਾਂ ਕੀਤੇ ਆਪਣੇ ਸੌਂਗ, ਹਜੇ ਆਣੇ ਵੀ ਆ।
ਨਹੀਂ, ਮੈਂ ਇਹਨਾਂ ਦੇ ਆਪਣੇ ਤਜਰਬੇ ਦੀ ਗੱਲ ਦੱਸਦਾ। ਥੋੜੇ ਦਿਨ ਪਹਿਲਾਂ ਪੁਲਿਸ ਵੱਲੋਂ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ ਗਿਆ ਸੀ। ਗੁਰੀ ਮੁੰਡਾ ਕਮੈਂਟੇਟਰ ਮੇਰੇ ਨਾਲ ਬੈਠਾ ਸੀ, ਉਹ ਫੋਨ ਕੱਢ ਕੱਢ ਕੇ ਸ਼ੇਅਰ ਬੋਲੀ ਜਾਵੇ। ਮੈਂ ਕਿਹਾ ਯਾਰ ਤੂੰ ਹੁਣ ਕਿੱਥੋਂ ਮੰਗਾ ਰਿਹਾ? ਫਿਰ ਉਹਨੇ ਭਾਜੀ ਉਹਨਾਂ ਦਾ ਜ਼ਿਕਰ ਕੀਤਾ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਔਰ ਉਦੋਂ ਹੀ ਸੋਚ ਰਿਹਾ ਸੀ ਕਿ ਇੱਕ ਦਿਨ ਜ਼ਰੂਰ ਮਿਲਾਂਗੇ, ਭਾਜੀ ਉਹਨਾਂ ਦਾ ਸਨਮਾਨ ਕਰਾਂਗੇ, ਕਿਉਂਕਿ ਦੇਖੋ ਸ਼ਾਇਰਾਂ ਦੀ ਬਹੁਤ ਵੱਡੀ ਦੇਣ ਹੁੰਦੀ ਹੈ।
ਬਿਲਕੁਲ
ਇਹ ਚਮਕ ਨੂੰ ਵਧਾਉਂਦੇ ਆ।
ਬਿਲਕੁਲ ਜੀ, ਕਿਉਂਕਿ Punjabi ਮਾਂ ਬੋਲੀ ਨੂੰ ਜਿਉਂਦਾ ਰੱਖਣ ਦੇ ਲਈ ਸ਼ਾਇਰ ਦਾ, ਕਲਾਕਾਰ ਦਾ ਸਭ ਤੋਂ ਵੱਡਾ ਹੱਥ ਹੁੰਦਾ ਆ। ਤੁਸੀਂ Punjabi ਗੀਤ ਗਾਉਂਦੇ ਆ, ਉਹ ਦੂਰ ਦੂਰ ਤੱਕ ਲੋਕਾਂ ਤੱਕ ਪਹੁੰਚਦੇ ਆ ਤੇ ਲੋਕੀ ਪਸੰਦ ਕਰਦੇ ਆ। ਤੇ ਜਿੱਦਾਂ ਇਹ ਲਿਖਦਾ ਆ, ਸੋ ਸਭ ਤੋਂ ਵੱਡਾ ਹੱਥ, ਜਿੱਦਾਂ ਹੁਣ ਤੁਸੀਂ ਦੇਖਿਆ ਹੋਣਾ ਮਨਮੋਹਨ ਵਾਰਸ ਹੁਣੀ Punjabi ਵਿਰਸਾ ਗਾਉਂਦੇ ਆ, ਉਹਨੀ Punjabi ਵਿਰਸੇ ਦੇ ਨਾਲ ਹੀ ਕੋਈ ਅੱਜ ਤੱਕ ਅਸ਼ਲੀਲਤਾ ਵਾਲੇ ਉਹਨੀ ਕਦੇ ਗਾਣੇ ਨਹੀਂ ਗਾਏ। ਜੇ ਅਸੀਂ Punjabi ਮਾਂ ਬੋਲੀ ਨੂੰ ਵਧੀਆ ਪਿਆਰ ਕਰਦੇ ਹੋਈਏ ਤਾਂ ਸਾਡਾ ਜਿਹੜਾ ਪੰਜਾਬ ਆ ਉਹ ਅਸ਼ਲੀਲਤਾ ਤੋਂ ਵੀ ਬਹੁਤ ਦੂਰ ਹੋ ਜਾਵੇਗਾ। ਮਤਲਬ ਕਿ ਇੰਨੀ ਕੁ ਜ਼ਿਆਦਾ ਵਧੀਆ ਆ ਗੱਲ ਕਿ ਜਿਹੜੇ ਰਾਈਟਰ ਲਿਖਦੇ ਆ ਗੱਲਾਂ ਬਹੁਤ ਵਧੀਆ ਵਧੀਆ ਗੱਲਾਂ ਲਿਖਦੇ ਆ। ਸੋ ਭਲਵਾਨ ਦਾ ਤਾਂ ਸਾਡੇ ਦਾ ਵੀਰ ਦਾ ਬਹੁਤ ਵਧੀਆ ਹੱਥ ਆ ਤੇ ਦਿਮਾਗ ਵੀ ਬਹੁਤ ਵਧੀਆ, ਕਲਮ ਦੇ ਵਿੱਚ ਜਾਨ ਆ। ਕਲਮਾਂ ਕਈ ਵਾਰੀ ਤੁਹਾਨੂੰ ਪਤਾ ਵੀ ਖੰਡਿਆਂ ਤੇ ਹਰ ਇੱਕ ਚੀਜ਼ ਦਾ ਮੂੰਹ ਮੋੜ ਦਿੰਦੀਆਂ ਆ, ਤੇ ਉਸ ਕਲਮ ਦੇ ਨੂੰ ਅਸੀਂ ਸਲਾਮ ਕਰਦੇ ਆ, ਸਲੂਟ ਕਰਦੇ ਆ ਤੁਹਾਡੀ ਕਲਾਕਾਰੀ ਨੂੰ ਤੇ ਭਲਵਾਨ ਜੀ ਦੀ ਲਿਖਣ ਨੂੰ। ਦਿਲੋਂ ਮਤਲਬ ਕਿ ਸਲੂਟ ਆ ਸਾਡੇ ਵੱਲੋਂ।
ਵਧੀਆ ਲਿਖਦੇ ਆ।
ਨਹੀਂ ਨਹੀਂ, ਚਲੋ ਭਲਵਾਨ ਜੀ, ਜਿਹੜਾ ਨਾ ਦੇਖੋ ਸ਼ੇਅਰ ਆ, ਗੀਤ ਆ, ਇੱਕ ਮਜ਼ੇਦਾਰ, ਇੱਕ ਅੱਛੇ ਤਰੀਕੇ, ਸੁਖਾਲੇ ਤਰੀਕੇ ਬੱਚਿਆਂ ਤੱਕ ਪਹੁੰਚ ਜਾਂਦੀ ਹੈ ਗੱਲ।
ਹਾਂਜੀ
ਉਹਨਾਂ ਨੂੰ ਇਨਡਾਇਰੈਕਟਲੀ ਤੁਸੀਂ ਜੋੜਦੇ ਹੀ ਆ, ਸਿੱਧੇ ਜਾਂ ਸਿੱਧੇ ਤਰੀਕੇ ਤੁਸੀਂ ਜੋੜ ਦਿੰਦੇ ਆ।
ਹਾਂਜੀ ਹਾਂਜੀ ਜਿੱਦਾਂ ਸੌਖਾ ਸਮਝਦੇ ਆ।
ਹਾਂਜੀ,
ਦੋ ਚਾਰ ਲਾਈਨਾਂ ਦੇ ਵਿੱਚ ਕੋਈ ਵੱਡੀ ਕਈ ਵੇਲੇ ਗੱਲ ਲਿਖ ਹੋ ਜਾਂਦੀ ਆ, ਉਹ ਥੋੜੇ ਸ਼ਬਦਾਂ 'ਚ ਬੰਦਾ ਸਮਝ ਜਾਂਦਾ ਵੱਡੀ।
ਹਾਂ ਹਾਂ, ਤੁਸੀਂ ਸੰਗਾਊ ਸੁਭਾਅ ਦੇ ਮੈਨੂੰ ਲੱਗਦਾ।
ਹਾਂਜੀ ਹਾਂਜੀ ਮੈਂ ਥੋੜੇ ਘੱਟ ਬੋਲਿਆ ਕੈਮਰੇ ਮੂਹਰੇ।
ਤੇ ਤੇ ਮਾੜਾ ਕੋਈ ਸ਼ੇਅਰ ਤਾਂ ਸੁਣਾ ਦਿਓ ਆਪਣਾ।
ਸਿਰ ਉੱਤੇ ਸ਼ੌਂਕ ਨੂੰ ਦੁਪੱਟਾ ਕਦੇ ਲਾਈਏ ਨਾ, ਜਿਹੜਾ ਸ਼ੋਭਾ ਨਹੀਂ ਉਹ ਦਿੰਦਾ ਪਹਿਰਾਵਾ ਕਦੇ ਪਾਈਏ ਨਾ।
ਹਾਂ ਹੂੰ ਹਾਂ,
ਬਾਜੀ ਇੱਜ਼ਤਾਂ ਦੀ ਮੁੱਲ ਨਾ ਕਿਸੇ ਵੀ ਹਰੀਏ, ਮਾਪਿਆਂ ਦਾ ਸਿਰ ਝੁਕੇ ਸ਼ਰਮ ਦੇ ਨਾਲ, ਇਹੋ ਜਿਹਾ ਕੰਮ ਨਾ ਕਦੇ ਵੀ ਕਰੀਏ।
ਕਿਆ ਬਾਤ ਹੈ, ਕਿਆ ਬਾਤ। ਉਹ ਕਹਿੰਦੇ ਜੇ ਮਾਂ ਪਿਓ ਦੀ ਸੁਣੀ ਹੁੰਦੀ ਹੈ, ਲੋਕਾਂ ਦੀ ਸੁਣਨੀ ਨਾ ਪੈਂਦੀ, ਹਨਾ?
ਬਿਲਕੁਲ ਬਿਲਕੁਲ।
ਇਹ ਸਮਝਾਉਣ ਦੀ ਕੋਸ਼ਿਸ਼ ਕਰ।
ਹਾਂਜੀ ਹਾਂਜੀ।
ਜੀ ਜੀ, ਚਲੋ ਬਹੁਤ ਸ਼ੁਕਰੀਆ।